ਗਲੀ 'ਚ ਮਰਨਾ ਨੀ ਪੱਠੇ ਵੱਢ ਕੇ।
ਨਹੀਂ, ਬੜੀ ਗਰਮੀ ਹੈ ਨੀ ਭੈਣਾ, ਨੀ ਕੀ ਬਣੂਗਾ। ਮਸਾਂ ਪੱਠੇ ਵੱਢੇ ਦੋ ਥੋੜੇ ਜਿਹੇ ਰੁੱਗ ਚ, ਹਜੇ ਵੀ ਥੋੜੇ ਆ। ਹੁਣ ਪਾਉਣੇ, ਸਵੇਰੇ ਪਾਉਣੇ। ਇਹੋ ਜਿਹੀ ਗਰਮੀ 'ਚ ਬੰਦਾ ਕੀ ਕਰੇ? ਗਰਮੀ ਨੇ ਤੇ ਜਾਨ ਹੀ ਖਾ ਲਈ। ਓਹੋ ਹੋ ਹੋ।
ਕੀ ਕਰਨ ਦੀ ਕਰਨਾ?
ਕੁਛ ਨਹੀਂ ਕਰਨਾ ਕੀ ਆ ਨੀ, ਗਰਮੀ ਬੜੀ, ਕਰਨਾ ਕੀ, ਬਹਿ ਜਾ।
ਬੈਠੀ ਮੈਂ ਨਾ ਬਹਿਣਾ ਕੀ ਹੂੰ, ਮੈਂ ਤੇਰੇ ਲਈ ਆਈ, ਮੈਨੂੰ ਨਾ ਰੋਗ ਕੇ ਪੱਠੇ ਦੇ।
ਲੈ ਪੱਠਿਆਂ ਦੇ ਤੇ ਮੈਂ ਅੱਗੇ ਉਹ ਰੋਣੇ ਰੋਣ ਡਈ ਆ ਵੀ ਥੋੜੇ ਜਿਹੇ ਵੱਢ ਕੇ ਲਿਆਈ ਆ ਤੇ ਹੁਣ ਪਾਉਣੇ ਤੇ ਸਵੇਰੇ ਪਾਉਣੇ ਤੇ ਸਰਨਾ ਨਹੀਂ ਆ।
ਲੈ ਤੂੰ ਐ ਨਾ ਕਰਿਆ ਕਰ, ਮੈਂ ਨਾ ਥੋੜੀ ਜਿਹੀ ਗਾਂ ਨੀ, ਮੈਨੂੰ ਦੁੱਧ ਨੀ ਰੱਜ ਮਿਲਦੀ ਨੀ, ਹਰਿਆ ਹੈ ਨੀ, ਤੇ ਮੈਂ ਕਿਹਾ ਚੱਲ ਉਹਦੇ ਕੋਲ ਪੁੱਛ ਕੇ ਲਿਆਉਣੀ ਆ।
ਵੇਖ ਪੰਮੋ, ਤੂੰ ਹਜੇ ਪਰਸੋਂ ਲਗਾਈ ਆ, ਰੋਜ਼ ਦਿੱਤੇ ਪੱਠੇ ਸਰਦੇ ਆ ਆਪ ਤੇ ਫਿਰ ਤੂੰ ਆਪ ਸਿਆਣੀ। ਜੇ ਮੈਂ ਤੈਨੂੰ ਮੋੜੂ ਤੇ ਤੂੰ ਮੁੜ ਕੇ ਗੁੱਸਾ ਕਰਨਾ ਵੀ ਮੈਨੂੰ ਮੋੜਦੀ ਆ।
ਚੱਲ ਛੱਡ, ਕੋਈ ਨੀ ਗਾ, ਤੇਰੇ ਵੀ ਮੈਂ ਕੰਮ ਆਈ ਜਾਂਦੀ ਆ, ਥੋੜੇ ਜਿਹੇ ਦੇ ਦੇ ਪੱਠੇ ਰੋਗ ਕਧਾਰੇ।
ਤਾਂ ਹੀ ਤੇ ਫਿਰ ਮੈਂ ਤੈਨੂੰ ਜਵਾਬ ਨਹੀਂ ਨਾ ਦਿੰਦੀ, ਮੈਨੂੰ ਪਤਾ ਵਾ ਵੀ ਚੱਲ ਤੂੰ ਮੇਰੇ ਕੰਮ ਆ ਜਾਨੀ, ਮੈਂ ਤਾਂਹੀਓ ਤੇ ਤੈਨੂੰ ਜਵਾਬ ਨਹੀਂ ਦਿੰਦੀ। ਨਹੀਂ ਤੇ ਰੋਜ਼ ਨਹੀਂ ਵਾਰਾ ਖਾਂਦੇ ਗੇ।
ਨੀ ਮੇਰਾ ਕਿਹੜਾ ਚਿੱਤ ਕਰਦਾ ਰੋਜ਼ ਮੰਗਣ ਨੂੰ, ਮੈਂ ਤੇ ਆਪ ਗੋਡੇ ਗੋਡੇ ਸ਼ਰਮ ਆਉਂਦੀ ਆ। ਬੰਦਾ ਹੀ ਮੇਰਾ ਉਹ ਤੇ ਮੋਟਰਸਾਈਕਲ ਤੋਂ ਲੱਤ ਨਹੀਂ ਲਾਉਂਦਾ, ਇਧਰੋਂ ਆਇਆ ਇਹਨੂੰ, ਇਧਰੋਂ ਆਇਆ ਇਹਨੂੰ।
ਤੂੰ ਨਾ ਹਾਂ ਪਾਇਆ ਕਰ, ਹੁਣ ਕਹਿ ਲੈ ਮੈਂ ਆਪੇ ਸ਼ਰਮ ਦਾ ਮਾਰਾ ਪਾਊਗਾ ਹੀ।
ਨੀ ਪਾਉਣੇ ਪੈਂਦੇ, ਨਿਆਣੇ ਦੁੱਧ ਕਿੱਥੋਂ ਪੀਣਗੇ ਹੈਂ? ਭੋਰਾ ਗੜਵੀ ਦੁੱਧ ਕਿੱਲੋ ਦੋਧੀ ਨੂੰ ਪਾ ਦੇਈਦਾ ਵਾ, ਕੁਛ ਆਪ ਏਦਾਂ ਘਰੇ ਵਾ ਪੀ ਪੂ ਲਈਦਾ, ਅੱਧਾ ਕਿੱਲੋ ਰੱਖ ਲਈਦਾ ਵਾ।
ਨਹੀਂ ਤੇ ਤੂੰ ਦੋਧੀ ਨੂੰ ਨਾ ਪਾਇਆ ਕਰ, ਨਿਆਣੇ ਤੇ ਤੇਰੇ ਸੁੱਕੇ ਪਏ, ਕਿਤੇ ਉਹਨਾਂ ਨੂੰ ਦਹੀਂ ਦਿਆ ਕਰ, ਕਿਤੇ ਮਲਾਈ ਮਲੂਈ ਲਾ ਕੇ ਗਰਮ ਕਰਕੇ ਦੁੱਧ ਜੋੜਿਆ ਕਰ, ਕਿਤੇ ਉਹਨਾਂ ਨੂੰ ਮਾਸਾ ਘਿਓ ਪਾ ਦਿਆ ਕਰ ਸਬਜ਼ੀ 'ਚ, ਉਹਨਾਂ ਦੀਆਂ ਤੇ ਆਂਦਰਾਂ ਬਾਹਰ ਨਿਕਲੀਆਂ ਪਈਆਂ ਵਾ।
ਨਹੀਂ ਨਹੀਂ ਮਰਜ਼ੀ ਆਂਦਰਾਂ ਦੀ ਕੀ, ਤੈਨੂੰ ਪਤਾ ਫਿਰ ਗੁਜ਼ਾਰਾ ਨਹੀਂ ਹੁੰਦਾ, ਥੋੜੇ ਬਹੁਤੇ ਪੈਸੇ ਵੀ ਕੋਲ ਚਾਹੀਦੇ ਆ ਹੈਂ।
ਤੇ ਉਹ ਕੀ ਕਰਦਾ ਮਾਸਟਰ, ਘਰ ਵਾਲਾ ਤੇਰਾ ਕੀ ਕਰਦਾ?
ਤੇ ਉਹ ਤੇ ਐਂ ਹੀ ਇਧਰੋਂ ਆਇਆ ਮਾਸਟਰ ਤੇ ਨਾਂ ਦਾ ਹੀ ਮਾਸਟਰ ਹੀ ਮਾਸਟਰ ਕਾਹਦਾ ਵਾ, ਜਿੰਨਾ ਚਿਰ ਲਿਆ ਕੇ ਪਤਲੀ ਤੇ ਕੋ ਧਰਨਾ ਨਹੀਂ ਆ ਵੀ ਲੈ ਮੈਂ ਆ ਕਮਾਈ ਤੇ ਮੈਨੂੰ ਕੀ ਤਾਂ ਕੀ ਲਿਆਉਂਦਾ ਤੇ ਕੀ ਕਰਦਾ।
ਹੁਣ ਤਾਂ ਤੂੰ ਹੀ ਮਰੂ ਮਰੂ ਕਰਦੀ ਕਮਲਗੇ, ਮੈਂ ਟੀਚਰ ਦੀ ਕਿਤੇ ਐਂ ਜਿਹੜੀ ਨੌਕਰੀ ਆ ਆਖਰਾਂ ਦੀ ਤਨਖਾਹ ਵਾ, ਤੇਰੇ ਕੋਲ ਤਾਂ ਜਦੋਂ ਪੁੱਛ ਲੋ ਤੇ ਮਰੂ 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 ਕਰੀ ਜਾਨੀ।
ਨਹੀਂ ਨਹੀਂ, ਜੇ ਕੋਲ ਕੁਛ ਹੋਵੇ ਤੇ ਜੀ ਕਰਦਾ ਹੀ ਮਰੂ ਮਰੂ ਕਰਨ ਨੂੰ।
ਸੱਸ ਤੇਰੀ ਕੀ ਕਰਨ ਡਈ?
ਸੱਸ ਮੇਰੀ ਵੀ ਬੈਠੀ ਆ ਤੇ ਢਾਕਾਂ ਤੇ ਹੱਥ ਰੱਖ ਕੇ, ਉਹਨੇ ਕੀ ਕਰਨਾ।
ਸਬਜ਼ੀ ਪਾਣੀ ਬਣਾਈ?
ਧਾਰ ਆਈ ਆ ਮਾੜਾ ਚੰਗਾ ਜਿਹਾ ਤੇ।
ਕੀ ਬਣਾਈ ਅੱਜ?
ਐ ਦਾਲ ਹੀ ਮਸਰਾਂ ਦੀ ਧਰ ਆਈ ਆ। ਤੂੰ ਕੀ ਬਣਾਉਣਾ?
ਤੁਹਾਨੂੰ ਵੀ ਕੁਛ ਨਹੀਂ ਹੈਗਾ ਗਾ।
ਕੁਛ ਵੀ ਨੀ ਹੈਗਾ ਤੇ।
ਤੁਹਾਡੇ ਨਹੀਂ ਤੇ ਤੁਸੀਂ ਲਾਈਆਂ ਦੋ ਕੁ ਵੱਲਾਂ, ਲੱਗਦੀ ਕੋਈ ਸਬਜ਼ੀ ਸੁਬਜ਼ੀ?
ਤੇ ਲੈ ਆਵੀਂ, ਬੜਾ ਲੱਗਦਾ ਈ ਉਹਨਾਂ ਨੂੰ।
ਹਾਂ।
ਕੱਖ ਨਹੀਂ ਲੱਗਦਾ, ਪੱਖਾ ਪੁੱਖਾ ਹੀ ਨੀ ਲਾਇਆ ਈ।
ਆਹੋ ਵੇ ਹਾਂ, ਤੈਨੂੰ ਦੱਸਣ ਤੇ ਪੱਠੇ ਵੱਢ ਕੇ ਲਿਆਈ ਤੇ ਸੋਚਣ ਦੀ ਥੋੜੇ ਜਿਹੇ ਹੋਰ ਲੈਣੇ, ਪਰ ਐਂ ਕਰ ਖਾਂ, ਜੇ ਪੱਠੇ ਲਿਜਾਣੇ ਨਾਲੇ ਮੇਰੇ ਰੁੱਗ ਵੱਢ ਜਾ, ਨਾਲੇ ਆਪਣੇ ਵੱਢ ਲਾ ਤੇ ਨਾਲੇ ਲੈ ਜਾ।
ਹਾਏ ਵੱਢਣੇ ਪੈਣਗੇ, ਦਿਨ ਵੀ ਬੜਾ ਹੀ ਲੱਗਾ ਈ।
ਲੈ ਤੇ ਦੱਸ ਇੱਥੇ ਹੈ ਵੀ ਤੂੰ ਕਿਤੇ ਨੌਕਰ ਰੱਖ ਕੇ ਗਈ ਜਿਹਨੇ ਤੈਨੂੰ ਵੱਢ ਕੇ ਦੇਣੇ, ਮੈਂ ਤੇ ਆਪ ਵੱਢ ਕੇ ਲਿਆਈ ਆ ਤੇ।
ਆਹ ਕਿੰਨੇ ਵੱਡੇ ਉਹ ਨਾ ਲੈ ਜਾਂ ਥੋੜੇ ਜਿਹੇ ਪਏ ਆ।
ਬੱਲੇ ਬੜੀ ਸਿਆਣੀ ਔਂਤਰਾ, ਮਰ ਗਈ ਮੈਂ ਤੇਰੇ, ਮੇਰੇ ਮੁੜ ਕੇ ਨਾ ਕੀ ਹਾਲ ਹੋ ਗਿਆ ਵਾ। ਤੇ ਮੈਂ ਵੱਢ ਕੇ ਲਿਆਈ ਸਗੋਂ ਮੇਰੇ ਥੱਬਾ ਕੀ ਹੋਰ ਵੱਢਣੇ ਆਵੇ, ਮੈਂ ਕਿੰਨੇ ਵੱਢ ਲਏ, ਕੁਛ ਘਾਹ ਵੱਢਿਆ ਵਾ, ਇੰਨੇ ਕੁ ਵੱਢਦੇ ਹੋਰ ਤੇ ਇੰਨੇ ਕੁ ਤੂੰ ਲੈ ਜਾ।
ਚੱਲ ਫਿਰ ਆ ਜਾ ਨਾਲ ਮੇਰੇ, ਵਢਾ ਲਈ ਥੋੜੀ ਜਿਹੀ। ਤੂੰ ਆਪਣੇ ਵੱਢ ਲਾ, ਮੈਂ ਆਪਣੇ ਵੱਢ ਲੈਣੀ ਥੋੜੇ ਬਹੁਤੇ।
ਮੈਂ ਨੀ ਵਢਾਉਣੇਗੇ, ਮੈਂ ਏਦਾਂ ਨੀ ਪੱਠੇ ਦੇਣੇ, ਹੁਣੇ ਗੱਲ ਕੀਤੀ ਚੰਗੀ ਨਾਲੇ ਤਾਂ।
ਮੈਂ ਤੇ ਆਪ ਆਖਣਾ ਮਾਸਟਰ ਨੂੰ ਵੀ ਮੈਨੂੰ ਕਿੱਲਾ ਪੱਠਿਆਂ ਦਾ ਬੀਜ ਕੇ ਦੇ, ਮੇਰੇ ਕੋਲ ਨੀ ਰੋਜ਼ ਰੋਜ਼ ਕਿਸੇ ਦੇ ਮੰਗੇ ਜਾਂਦੇ, ਦੱਸ ਨਹੀਂ ਤੇ ਇਹਦਾ ਰੱਸਾ ਖੋਲ ਦੇ।
ਕਿੱਲਾ ਠੇਕੇ ਤੇ ਲਿਆ ਜੀ?
ਹੋਰ ਕਿੱਲਾ ਠੇਕੇ ਤੇ ਲਿਆ ਵਾ ਤੇ।
ਆਹੋ, ਤੇ ਜੇ ਕਿੱਲੇ ਤੇ ਪੱਠੇ ਹੀ ਬੀਜਦੇ ਤੇ ਠੇਕਾ ਕਿੱਥੋਂ ਵਿਚਾਰਾ ਭਰੂ? ਪਰ ਤਨਖਾਹ ਵੀ ਆਉਂਦੀ ਹੋਣੀ। ਲੈ ਮੈਂ ਦਾਤਰੀ ਲਿਆਵਾਂ।
ਤਨਖਾਹ ਤੇ ਕੀ ਪਤਾ, ਜਿੰਨਾ ਚਿਰ ਮੈਨੂੰ ਕੋਈ ਭੇਤ ਹੀ ਨਹੀਂ ਦਿੱਤਾ ਤੇ ਮੈਂ ਤਨਖਾਹ ਦਾ ਕੀ ਦੱਸਾਂ। ਖਰੇ ਸੇਵਾ ਹੀ ਕਰਨ ਜਾਂਦਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਸੇਵਾ ਹੀ ਕਰਨ ਜਾਂਦਾ।
ਓਦਾਂ ਹੀ ਤੂੰ ਜਾ ਰਹਿਣ ਦੇ, ਕਰਦੀ ਨੀ ਕਿਹੜੇ ਪੈ ਗਏ ਤੇਰੇ ਕੋਲ। ਓਦਾਂ ਹੀ ਨਾ ਤੂੰ ਸ਼ੋਅ ਆਫ ਜਿਹਾ ਨਹੀਂ ਕਰਦੀ ਵੀ ਲੋਕਾਂ ਨੂੰ ਵਿਖਾਉਂਦੀ ਨਹੀਂ ਆ।
ਜਿੰਨਾ ਚਿਰ ਕੁਛ ਦਵੇ ਨਾ ਤੇ ਓਨਾ ਚਿਰ ਕੀ ਉਹਨੇ ਤੇ ਪੇਟ ਪੇਟ
ਸਾਡੇ ਵਰਗੇ ਉਤਰੇ ਵਿਖਾ ਦਿੰਦੇ ਲੋਕਾਂ ਨੂੰ।
ਨਾ ਨਾ, ਮਿਹਨਤ ਪੈਸਾ ਹੋਵੇ ਤੇ ਦੱਸ ਕਮਲੀਏ, ਜੀ ਨਹੀਂ ਕਰਦਾ, ਕਿਹਦਾ ਜੀ ਨਹੀਂ ਕਰਦਾ ਈ।
ਆਈ ਨਹੀਂ ਹੁਣੇ ਤਾਂ ਇੱਥੇ ਦਾਤਰੀ ਲਿਆ ਕੇ ਰੱਖੀ, ਦਾਤਰੀ ਕਿੱਧਰ ਚਲ ਗਈ?
ਦਾਤਰੀ ਪੱਠਿਆਂ 'ਚ ਨਹੀਂ ਸੀ ਰੱਖਦੇ ਹੁੰਦੇ, ਉਦੋਂ ਤਾਂ ਮੈਂ ਤੁਹਾਡੀ ਪੱਠਿਆਂ 'ਚ ਹੀ ਵੇਖੀ ਸੀ।
ਆਹੋ, ਤੂੰ ਉਦਾਂ ਗਈ ਹੋਣੀ।
ਆਹ ਵੇਖ ਕਿੰਨੇ ਪੱਠੇ ਰੁੱਗ ਦੇ ਦੇ, ਕਿੱਥੇ ਮੈਨੂੰ ਗਰਮੀ 'ਚ ਮਾਰੇਂਗੀ।
ਨਹੀਂ ਨਹੀਂ, ਦੇ ਦੇ ਇੱਥੇ, ਮੈਂ ਤੇਰੇ ਜੋਗੇ ਵੱਢੇ।
ਕਿੱਡੀ ਨੀਤ ਮਾੜੀ ਦੱਸ, ਜੇ ਰੁੱਗ ਦੇ ਦੇਂਗੀ ਇੰਨੀ ਗਰਮੀ,
ਚਲ ਆ ਜਾ, ਉੱਥੇ ਪੱਠਿਆਂ 'ਚ ਹੀ ਹੋਣੀ, ਆ ਜਾ ਫਿਰ। ਇੱਥੇ ਨਹੀਂ ਕਿਤੇ, ਮੈਨੂੰ ਪਤਾ ਨਹੀਂ, ਮੇਰੇ ਚੇਤਾ ਹੀ ਨਹੀਂ।
ਗਰਮੀ 'ਚ ਮਾਰੂ ਮੈਨੂੰ ਆਪਣੇ
ਗਰਮੀ ਨੇ ਮੱਤ ਮਾਰੀ, ਮੈਨੂੰ ਚੇਤਾ ਹੀ ਨਹੀਂ ਉਹ।
ਉੱਥੇ ਹੀ ਹੁੰਦੀ ਫਿਰ ਪੱਠਿਆਂ 'ਚ। ਉਦੋਂ ਤੇ ਮੈਂ ਜਿੱਦਣ ਖੜੇ ਸੀ ਉਦੋਂ ਤੇ ਪੱਠਿਆਂ 'ਚ ਹੀ ਪਈ ਸੀਗੀ।
ਪੱਠਿਆਂ 'ਚ। ਹਾਂ, ਪਰ ਇੱਕ ਗੱਲ ਅੱਜ
ਐ ਨੀ ਇੱਕ ਦਿਨ ਤੇ ਮੈਂ ਪ੍ਰੀਤ ਵੀ ਮੰਗ ਮੰਗ ਕੇ ਲੈ ਜਾਂਦੀ ਵੇਖ, ਉਹਨੇ ਦਾਰੇ ਦੂਰੇ ਲਏ ਉਹਨਾਂ ਦੇ ਤੇ ਆਪਦੀ ਪੈਲੀ ਵਾਧੂ ਆ।
ਨਹੀਂ, ਉਹ ਨਾ ਝੋਨਾ ਲਾਉਣਾ ਸੀਗਾ ਤੇ ਅਸੀਂ ਆਖਿਆ ਵੀ ਝੋਨਾ ਸਾਡਾ ਲੇਟ ਹੋਣ ਡਿਆ ਸੀ ਤੇ ਭਈਆਂ ਤੇ ਅਸੀਂ ਜਾਣਾ ਵਾ।
ਹਾਂ।
ਉਹ ਤੇ ਅਸੀਂ ਆਪ ਹੀ ਪੱਠੇ ਵਢਾਏ, ਉਦੋਂ ਵੱਢ ਮਾਰ ਲੈਂਦੀ।
ਹੂੰ। ਉਦੋਂ ਤੂੰ ਤੇਰੇ ਵਰਗੀ ਨੇ ਕਿਹੜਾ ਨਾਂ ਲਿਆ, ਮੈਂ ਤੇ ਉਹਨੂੰ ਪੰਡਾਂ ਵੱਢ ਕੇ ਲਿਜਾਂਦੀ ਵੇਖਿਆ ਤੇ ਮੈਂ ਕਿਹਾ ਹਾਏ ਹਾਏ, ਇਹਨਾਂ ਨੇ ਤੇ ਕਿਤੇ ਹਾਏ ਨਾ ਤਾਂ ਇੰਨੀ ਇੰਨੀ ਪੈਲੀ ਆ, ਇਹ ਹਜੇ ਵੀ ਮੰਗਤੇ ਵਾਂਗੂ ਮੰਗਦੇ ਫਿਰਦੇ।
ਲੈ।
ਮੇਰੇ ਵਰਗੀ ਨੂੰ ਚੱਲ ਮੰਗਣੇ ਹੀ ਮੰਗਣੇ ਨੇ। ਹੈਂ,
ਨਹੀਂ ਨਹੀਂ, ਅਸੀਂ ਤੇ ਸਾਰਿਆਂ ਨੂੰ ਕਿਹਾ, ਤੁਸੀਂ ਸੁਣਿਆ ਨਾ ਹੋਊਗਾ।
ਇੱਧਰ ਨੀ ਤੁਹਾਡਾ ਟੱਕ?
ਆ ਉੱਧਰ ਹੀ ਪਰੇ।
ਇੱਧਰ ਏ।
ਇੱਧਰ ਕਿੱਧਰ ਤੁਰੀ ਜਾਂਦੀ ਹੁਣ? ਆ ਵੇ ਉੱਧਰ ਪੱਠੇ।
ਹਾਏ ਨੀ ਆ, ਮੈਂ ਕਿਹਾ ਵੇਖ ਲਾਂ, ਦੋ ਲੱਗੀਆਂ ਨੀ ਕੁਛ ਨੀ
ਨੀ ਭੈਣਾ, ਮੈਂ ਧਰਨੀਆਂ, ਦੋ ਲੱਗੀਆਂ, ਮੈਂ ਆਪ ਹੀ ਛੱਡੀਆਂ, ਸਬਜ਼ੀ ਧਰਨੀ ਆ।
ਲੱਗਦਾ ਨੀ। ਮੈਂ ਕਿਹਾ ਦੋ ਹੁੰਦੀਆਂ, ਦੁੱਧ ਪਾ ਕੇ ਮੈਂ ਵੀ ਤਰੀ ਜੀ ਵਾਲੀ ਵਾਵਾ ਜੀ ਕਰਦਾ ਈ ਬਣਾ ਕੇ ਖਾ ਲੈਂਦੀ। ਲੱਗਦਾ ਹੀ ਕੱਖ ਨਹੀਂ, ਇਹ ਤੇ ਤੋੜ ਕੇ ਲੈ ਗਈ
ਆ ਜਾ ਆ ਜਾ, ਇਹਨਾਂ ਤੋੜ, ਮੈਂ ਆਪ ਤੋੜ ਰੱਖੀਆਂ, ਤੋੜਨੀਆਂ ਸਵੇਰੇ।
ਰੱਖ ਲਾ ਲਾ ਖਾਈ
ਲਾਉਂਗੀ ਕਿ ਦੱਸ ਹੁਣ ਮੈਂ ਤੈਨੂੰ ਦੇਣੀ ਆ?
ਕਿਉਂ ਨਹੀਂ ਸਬਜ਼ੀ ਲੱਭਦੀ ਕੋਈ ਨਹੀਂ ਦਿੰਦਾ।
ਨਾਲੇ ਮੇਰੀ ਸੁਣ ਗੱਲ, ਮੈਂ ਅੱਜ ਦੇ ਦੇਣੀ ਪੱਠੇ, ਹੁਣ ਨਹੀਂ ਦੇਣੇ, ਕਿਉਂਕਿ ਅਸੀਂ ਜਿੰਨੇ ਪੱਠੇ ਸਾਰੇ ਲੋਕਾਂ ਨੂੰ ਵਢਾ ਤੇ ਝੋਨਾ ਲਾਉਣ ਕਰਕੇ।
ਹਾਂ,
ਹੁਣ ਤਾਂ ਸਾਡੇ ਕੋਲ ਓਨੇ ਕੁ ਰਹਿ ਗਏ। ਚੱਲ ਛੇਤੀ ਕਰ।
ਗਰਮੀ ਬੜੀ ਆ ਤੇ ਰੁੱਗ ਦੇ ਦੇ।
ਇੱਕ ਤਾਂ ਤੈਨੂੰ ਗਰਮੀ ਬੜੀ ਲੱਗਦੀ, ਇੱਕ ਤੂੰ ਲੋਕਾਂ ਦੇ ਪੱਠੇ ਮੰਗਣ ਆ ਜਾਨੀ। ਤੂੰ ਤੇਰੇ ਤੇ ਪਖੰਡ ਹੀ ਬੜੇ ਆ ਤੇ ਇੰਨੇ ਪਖੰਡ ਕਰਨੇ ਤੇ ਘਰ ਰਿਹਾ ਕਰ।
ਹਾਏ ਨੀ ਆਈ ਦੇ ਦੇ ਪੱਠੇ ਤੇ ਮੈਂ ਕਿੱਦਾਂ ਵੱਢੂ ਦੱਸ?
ਆ ਪਈ ਦਾਤਰੀ, ਜਾ ਵੱਢ ਪੱਠੇ।
ਆ ਮੇਰੇ ਮਾਸਟਰ ਦੇ ਵੀ ਨੀ ਲੱਤ ਨੀ ਮੋਟਰਸਾਈਕਲ ਤੋਂ ਲਹਿੰਦੀ ਵੀ ਦੱਸ ਜੇ ਤੂੰ ਆ ਹੀ ਜਾਣਾ 2:30 ਵਜੇ ਤੇ ਆ ਕੇ ਕਿਤੇ ਪੱਠੇ ਟੱਕੇ ਵੱਢ। ਮੈਂ ਦੱਸ ਹੁਣ ਕਿਤੇ ਲੋਕਾਂ ਦੇ ਪੱਠੇ ਵੱਢਣ ਜਾਊਂਗੀ? ਜੇ ਲੱਗੇ ਕਿਤੇ ਮੇਰੇ ਪੇਕਿਆਂ ਨੂੰ ਪਤਾ ਤੇ ਫੇਰ ਕੀ ਕਹਿਣ? ਤੂੰ ਬਹਿ ਗਈ ਆ, ਵੱਢ ਦੇ ਦੋ ਟਾਂਡੇ ਮੇਰੇ ਵੇ।
ਮੈਂ ਨੀ ਵੱਢਣੇ ਗੇ, ਮੇਰੇ ਨਾਲੇ ਵੱਢ ਕੇ ਦੇ ਜਾ ਤੇ ਨਾਲੇ ਲੈ ਜਾ।
ਨੀ ਮੇਰੇ ਆ ਸੱਟ ਜੀ ਲੱਗੀ ਆ, ਨੀ ਮੈਨੂੰ ਵੱਢ ਦੇ ਦੋ ਟਾਂਡੇ ਏਡੇ ਏਡੇ ਕਿੱਦਾਂ ਵੱਢਾਂ?
ਪੱਠੇ ਲੈਣੇ ਆ ਕਿ ਨਹੀਂ ਲੈਣੇ? ਨਹੀਂ ਤੇ ਚੱਲ ਮੇਰਾ ਟਾਈਮ ਨਾ ਖਰਾਬ ਕਰ, ਮੇਰਾ ਤੇ ਸਾਰੀ ਜਾਣਾ ਸਵੇਰ ਦੀ, ਮੈਂ ਸਵੇਰ ਨਾਲ ਵੇਖੀ ਜਾਊਗੀ।
ਭੈਣਾ ਤੂੰ ਵੀ ਫਸੀ ਆ, ਤੈਨੂੰ ਪਤਾ ਫਾਇਦਾ ਤੂੰ ਤਾਂ ਉਠਾਉਣੀ, ਤੂੰ ਕਿੱਥੋਂ ਤਰਸ ਖਾਣਾ।
ਤੇ ਰੋਜ਼ ਦਿਹਾੜੀ ਫਿਰ ਦਿੱਤੇ ਜਾਂਦੇ, ਤੂੰ ਤੇ ਸ਼ਰਮ ਲਾ ਲਈ ਆ, ਤੀਜੀ ਵਾਰੀ ਪੱਠੇ ਲੈਣ ਆ ਗਈ ਆ।
ਚੱਲ ਕੋਈ ਨੀ ਗਾ ਲਾ ਨਾ ਫਿਰ ਵੀ ਚੱਲ ਪੱਠੇ ਚੱਲ।
ਆਹੋ, ਤੇ ਫਿਰ ਸਿੱਧੀ ਹੋ ਨਾ ਤੂੰ, ਹੁਣ ਮੁੜ ਕੇ ਮੈਨੂੰ ਹੋਰ ਹੀ ਗੱਲਾਂ ਸੁਣਾਉਣ ਡੈ ਪੈਣੀ। ਨਾਲੇ ਮੈਂ ਤੈਨੂੰ ਚੀਜ਼ ਦਿੰਦੀ, ਨਾਲੇ ਤੂੰ ਮੈਨੂੰ ਗੱਲਾਂ ਕਰਦੀ।
ਹਾਏ ਹਾਏ, ਇਹ ਤੇ ਪੱਠੇ ਮੇਰੇ ਤੋਂ ਤਾਂ ਵੱਡੇ ਪੱਠੇ ਨੇ ਤੇ ਇੰਨੇ ਪੱਠੇ ਚੜੀ ਕਿੱਥੋਂ ਲਿਆਉਂਦੇ? ਬੜੇ ਮੋਟੇ ਮੋਟੇ ਟਾਂਡੇ ਆ।
ਬੀਜਿਆ ਕਿ ਲਿਆਉਣੇ ਇੱਥੇ ਹੋਰ, ਤੇ ਮੈਂ ਮੂੰਹ ਕੁਛ ਸੁਣਨ ਲੱਗੀ ਮੇਰੇ।
ਤੁਹਾਡੇ ਕੋਲ ਬੰਦਾ ਨਹੀਂ ਆਉਂਦਾ? ਉਹਦੇ ਕੋਲ ਵਢਾ ਦਿਆ ਕਰੋ ਮੈਨੂੰ ਵੀ।
ਬੰਦਾ ਕਿਤੇ, ਜੇ ਬੰਦਾ ਆਉਂਦਾ ਹੋਵੇ ਤੇ ਮੈਂ ਨਾ ਆਪਣੇ ਪੱਠੇ ਵਢਾਵਾਂ?
ਬਹੁਤ ਔਖੇ ਪੱਠੇ ਵੱਢਣੇ, ਕਿਹੜੇ ਸੌਖੇ ਆ। ਆ ਵੇਖ, ਉਹਦਾ ਇਹ ਕੰਮ ਬੰਦਿਆਂ ਦਾ ਹੀ ਕਰਮੋ, ਤੇਰੇ ਸਾਹਮਣੇ ਵੇਖ ਮੈਂ ਕਿੱਡੀ ਔਖੀ ਫਸੀ ਆ। ਉਦੋਂ ਆਂਦੇ ਸੀ ਸਾਡੇ ਇੰਨੇ ਬੰਦੇ ਲੱਗੇ, ਸਾਡੇ ਪੋਚੀ ਝਾੜੂ ਪੋਚੇ ਵਾਲੀਆਂ ਵੀ ਲੱਗੀਆਂ ਜਦੋਂ ਰਿਸ਼ਤਾ ਕਰਨਾ ਸੀ, ਵੇਖੀਆਂ ਸੀ ਤੂੰ ਗੱਲਾਂ ਤੇ।
ਮੇਰੀ ਸੁਣ ਗੱਲ, ਮੈਂ ਤੇ ਤੈਨੂੰ ਕਿਹਾ ਵੀ ਤੂੰ ਰਹਿਣ ਦਿਆ ਕਰ, ਤੂੰ ਆਖੇ ਨਹੀਂ ਲੱਗਦੀ ਤੇ।
ਕੀ ਕਰਾਂ ਹੁਣ, ਕਰਨਾ ਪੈਂਦਾ ਹੀ ਸਾਡੇ ਤੇ।
ਆਪੇ ਨਹੀਂ, ਉਹਦੇ ਵੀ ਨਿਆਣੇ ਆ, ਤੂੰ ਵੀ ਪਿੱਛੋਂ ਲੈ ਕੇ ਆਈ ਆ ਦੱਸ, ਆਪੇ ਦੁੱਧ ਲਿਆ ਕੇ ਪਿਆਊਗਾ ਹੀ, ਤੂੰ ਵੀ ਪਖੰਡ ਕਰਦੀ, ਐਵੇਂ ਤੈਨੂੰ ਮੰਗਤੀ ਬਣਾ ਛੱਡਦਾ, ਆਪ ਟੌਰ ਨਾਲ ਮੋਟਰਸਾਈਕਲ ਤੋਂ ਲੱਤ ਨਹੀਂ ਥੱਲੇ ਲੈਂਦੀ ਉਹਦੀ।
ਉਹੀ ਤੈਨੂੰ ਆਨੀ ਵੀ ਇਧਰੋਂ ਆਉਂਦਾ ਹੀ ਪਤਾ ਹੀ ਨਹੀਂ ਲੱਗਦਾ, ਇਹਨੂੰ ਚੱਲ ਜਾਂਦਾ, ਇਧਰੋਂ ਆਉਂਦਾ, ਇਹਨੂੰ ਚੱਲ ਜਾਂਦਾ, ਕੋਈ ਹਿਸਾਬ ਕਿਤਾਬ ਨਹੀਂ ਇਹ ਬੰਦਾ ਦਿੰਦਾ, ਕਿੱਥੇ ਤਨਖਾਹ ਆਉਂਦੀ ਊ, ਕਿੱਥੇ ਜਾਂਦੀ ਊ, ਕੋਈ ਨਹੀਂ ਮੈਨੂੰ ਪਤਾ।
ਨਹੀਂ ਤੇ ਤੈਨੂੰ ਉੱਕਾ ਨਹੀਂ ਦਿੰਦਾ ਲੀੜਾ ਲੱਤਾ? ਹੱਥ ਬਥੇਰਾ ਪਰ ਸੋਹਣਾ ਪਾਇਆ ਹੁੰਦਾ ਤੇ।
ਕਿੱਥੇ ਭੈਣਾ, 6 ਮਹੀਨੇ ਜਾਨੀ ਆ ਪੇਕਿਆਂ ਕੋਲੋਂ, ਭਰਾ ਦੇ ਕੋਲੋਂ ਗਈ ਆ ਤੇ ਫਿਰ 10,000 ਰੁਪਈਆ ਲੈ ਆਉਣੀ ਆ।
ਹਾਂ।
ਉਹ ਲੀੜਿਆਂ ਤੇ ਲਾ ਲੈਨੀ ਆ, ਹੋਰ ਕੀ ਕਰਾਂ ਫਿਰ ਲੀੜੇ ਤੇ।
ਨਹੀਂ ਤੇ ਇਹ ਅੱਗ ਲਾ ਇਹੋ ਜਿਹੀ ਨੌਕਰੀ ਨੂੰ ਜਿਹਨੇ ਘਰੇ ਪੈਸਾ ਹੀ ਨਹੀਂ ਦੇਣਾ ਤੇ ਕੋਈ ਦੁੱਖ ਸੁੱਖ ਦੀ ਨਹੀਂ ਸੁਣਨੀ ਕਰਨੀ।
ਹੈਂ, ਕਿਤੇ ਰੁਪਈਏ ਦਾ ਭਾਅ ਭਾੜਾ ਨਹੀਂ ਹੈਂ, ਤੇ ਆ ਤੂੰ ਕਿਸੇ ਕੋਲ ਲੈ ਕੇ ਹੋਰ ਹੋਰ ਦੋ ਕਨਾਲਾਂ ਵੱਧ ਲੈ ਲੈ ਕੇ ਕੋ ਠੇਕੇ ਤੇ।
ਤੇ ਜਿਹੜਾ ਨਹੀਂ ਤੇ ਜਿਹੜੀ ਠੇਕੇ ਲਈ ਪੈਲੀ ਤੇ ਉਹ ਉਹਦੇ ਚ ਹੁਣ ਕੀ ਬੀਜ ਝੋਨਾ ਲਾਇਆ ਜੇ?
ਝੋਨਾ ਲਾਇਆ ਵਾ ਤੇ ਹੋਰ ਦੋ ਕਨਾਲਾਂ ਨਾਲ ਲੱਗਦੀਆਂ ਲੈ ਲੈ ਪੱਠੇ, ਲੋਕਾਂ ਦੇ ਮੇਰੇ ਤੋਂ ਪੱਠੇ ਮੰਗੇ ਜਾਂਦੇ ਆ।
ਨਹੀਂ ਠੇਕਾ ਹੀ ਭੈਣਾ ਬੜਾ ਵਾ, ਕਿੱਥੇ ਲਈਆਂ ਜਾਂਦੀਆਂ ਇਹ, ਠੇਕਾ ਹੀ ਬੜਾ ਵਾ।
ਆਹ ਲਈਆਂ ਨਹੀਂ ਜਾਂਦੇ, ਜਨਾਨੀ ਕੋ ਪੱਠੇ ਵਢਾਏ ਜਾਂਦੇ ਲੋਕਾਂ ਦੇ।
ਆਹੋ ਪਰ ਇਹ ਵੀ ਗੱਲ ਹੈਗੀ ਵੇਖ ਪੰਮੋ, ਚੱਲ ਮੈਂ ਤਾਂ ਤੈਨੂੰ ਦੇ ਦਿੰਨੀ, ਮੇਰੇ ਨਾਲ ਤੇਰੀ ਲਿਹਾਜ਼ ਆ ਹੈਂ, ਤੇ ਰੋਜ਼ ਦਿਹਾੜੀ ਫਿਰ ਮੈਂ ਵੀ ਨਹੀਂ ਨਾ ਪੱਠੇ ਦਿੰਦੀ ਚੰਗੀ ਲੱਗਦੀ। ਠੇਕਾ ਵੀ ਭੈਣਾ ਪੈਲੀਆਂ ਦਾ ਬੜਾ ਹੀ, ਤੇ ਛੱਡ ਦੇ ਗੱਲਾਂ।
ਉਹ ਵੀ ਨਾ ਬਹੁਤ ਜ਼ਿਆਦਾ, ਪਰ ਫਿਰ ਕੀ ਕਰੇ ਹੁਣ, ਫਿਰ ਲੈਣੇ ਤੇ ਪੈਂਦੇ ਹੀ ਆ। ਮੈਂ ਤੇ ਆਪ ਅੱਗੇ ਉਹਨਾਂ ਕੋਲ, ਮੈਂ ਉਹਨਾਂ ਨੂੰ ਵਿਚਾਰਿਆਂ ਨੂੰ ਕਹਿ ਦਿੰਨੀ ਆ, ਲੀੜਿਆਂ ਜੋਗੇ ਦੇ ਦਿੰਦੇ ਆ।
ਹੈ ਨੀ ਤੇ ਤੇਰੇ ਪੇਕੇ ਕੁਝ ਨਹੀਂ ਆਂਦੇ? ਜੇ ਤੂੰ ਦੱਸਦੀ ਤੂੰ ਹੋਵੇਂਗੀ ਉਹ ਨਾਲ ਕਿੱਦਾਂ ਗੁਜ਼ਾਰਾ ਕਰਦੇ ਕਿਵੇਂ?
ਮੈਂ ਕਦੀ ਨਾਂ ਹੀ ਨਹੀਂ ਲਿਆ, ਮੈਂ ਨਹੀਂ ਕਦੀ ਨਾਂ ਲਿਆ ਵੀ ਮੈਂ ਪੱਠੇ ਵੱਢਦੀ ਆ।
ਹਾਂ।
ਉਹ ਦੱਸ ਆਖਣਗੇ ਵੀ ਤੂੰ ਪੱਠੇ ਵੱਢ, ਉਹ ਤੇ ਦੋਵੇਂ ਜਰਮਨ ਬੈਠੇ ਨੇ ਸੁੱਖ ਨਾਲ।
ਹਾਂ। ਹਾਂ।
ਤੇ ਉਹ ਆਖਣਗੇ ਸਾਡੀ ਭੈਣ ਪੱਠੇ ਵੱਢੇ।
ਤੇ ਤੈਨੂੰ ਕਿੱਥੇ ਫਸਾ ਕੇ ਰੱਖ ਦਿੱਤਾ ਤੁਹਾਡੇ ਵਿਚੋਲਿਆਂ ਨੇ? ਕੱਖ ਨਾ ਉਦੋਂ ਤੇਰਾ ਸੋਚਿਆ।
ਨਹੀਂ, ਇਹ ਸਾਰਾ ਹੀ ਕੰਮ ਵਿਚੋਲਿਆਂ ਦਾ ਹੀ।
ਹਾਂ।
ਉਦੋਂ ਤੇ ਆਂਦੇ ਸੀ ਉਹਨਾਂ ਦੇ ਤੇ ਕੰਧਾਂ 'ਚ ਲੋਕਰ ਬਣੇ ਨੇ, ਅਲਮਾਰੀਆਂ ਬਣੀ, ਤੈਨੂੰ ਪਤਾ ਨਹੀਂ ਲੱਗਣਾ ਵੀ ਕਿੱਧਰੋਂ ਪੈਸੇ ਕੱਢਦੀ ਤੇ ਕਿੱਧਰ ਰੱਖਦੀ। ਤੇ ਮੈਨੂੰ ਤੇ ਉਹ ਅੱਜ ਤੱਕ ਲੋਕਰ ਹੀ ਨਹੀਂ ਉਹਨਾਂ ਦੀ ਕੰਧ ਦਾ ਲੱਭਾ।
ਨਖੱਤਿਆਂ ਨੇ ਝੂਠ ਮਾਰਨ ਲੱਗਿਆ ਨੇ ਵੀ ਹੱਦ ਹੀ ਕਰ ਦਿੱਤੀ।
ਸਹੀ ਗੱਲ ਹੀ, ਉਹ ਆਂਦੇ ਵੀ ਤੇ ਉਹਨਾਂ ਦੇ ਕੰਧਾਂ 'ਚ ਲੋਕਰ ਬਣੇ ਇੰਨਾ ਪੈਸਾ।
ਹਾਂ। ਹੈ ਪੰਮੋ, ਓਦਾਂ ਇਹ ਗੱਲ ਹੈਗੀ ਜੇ ਤੂੰ ਵਿਆਹੀ ਆਏਂਗੀ ਲੋਕਰ ਤਾਂ ਨਹੀਂ ਹੋਵੇ।
ਮੈਂ ਤੇ ਵੇਖਾਂ ਵੀ ਕਿਹੜੀ ਕੰਧ ਨੂੰ ਹੈ, ਕਿਹੜਾ ਅੰਦਰ ਵਾ, ਉਹ ਖਰੇ ਥੱਲੇ ਬਣਾਇਆ ਈ ਇਹਨਾਂ ਭੋਰੇ 'ਚ।
ਉਹ ਤੇ ਕਿਸੇ ਕੰਧ 'ਚ ਲੋਕਰ ਹੀ ਨਾ ਲੱਭੇ ਮੈਨੂੰ। ਮੈਂ ਤੇ ਵੇਖਾਂ ਤਾਂ ਠਾਂ ਘੁੰਡ ਜਿਹਾ ਚੁੱਕ ਕੇ ਵੀ ਕਿੱਥੇ ਆਂਦੇ ਲੋਕਰ ਹੀ, ਪੈਸਾ ਹੀ ਬੜਾ ਵਾ।
ਫੇਰ ਹਾਂ।
ਤੇ ਉਹ ਪੈਸਾ ਤੇ ਮੈਨੂੰ ਕਿਤੇ ਵੇਖਣ ਨੂੰ ਨਹੀਂ ਨੋਟ ਲੱਭਾ 500 ਦਾ ਦਿੱਤੀ ਵੀ ਲੈ ਮਾਸਟਰ ਨੇ ਆਖਿਆ ਵੀ ਆ 500 ਦਾ ਨੋਟ ਹੀ ਹੈਂ।
ਨਹੀਂ ਤੇ ਤੂੰ ਇਹਨੂੰ ਪੁੱਛਣਾ ਸੀ ਨਾ ਵੀ ਕਿੱਥੇ ਆਪਣੇ ਲੋਕਰ, ਮੈਂ ਵੀ ਕੋਈ ਚੀਜ਼ ਰੱਖ ਲਾਂ ਉਹਦੇ 'ਚ।
ਤੇ ਮੈਂ ਤੇ ਤੈਨੂੰ ਦੱਸਾਂ ਵੀ ਜੇ ਕਿਤੇ ਨਾ ਮੇਰੇ ਪੇਕੇ ਇਦਾਂ ਦੇ ਹੁੰਦੇ ਤੇ ਮੈਂ ਤਾਂ 500 ਦੀ ਸ਼ਕਲ ਹੀ ਭੁੱਲ ਜਾਂਦੀ ਵੀ ਕਿਸੇ ਨੂੰ ਮੂੰਹ ਆ 500 ਦਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ।
ਤੇ ਤੂੰ ਕਦੇ ਆਪਣੀ ਵਿਚੋਲਣ ਨੂੰ ਜਾ ਕੇ ਪੁੱਛਿਆ ਨੀ?
ਆ ਨੋਟ ਨਹੀਂ ਵੱਟੇ ਬਾਅਦ 'ਚ।
ਹੈ ਨੀ?
ਕਿੱਥੇ ਵਿਚੋਲਣ ਨੂੰ ਬਾਅਦ ਚ ਵੜੀ ਨਹੀਂ।
ਤੂੰ ਪੁੱਛਣਾ ਸੀ ਨਾ ਵੀ ਕਿਹੜੇ ਲੋਕਰ, ਇੱਧਰ ਆ ਕੇ ਵਿਖਾ ਹਾਂ ਮੈਨੂੰ ਹੁਣ ਆਣ ਕੇ।
ਬਾਅਦ ਚ ਇਹਨਾਂ ਹੁਣ ਆਖੀਦਾ ਵੀ ਕੀ ਹੁਣ ਗੱਲ ਕੀਤਿਆਂ ਤੇ ਫੇਰ ਗੱਲ ਉੱਥੇ ਹੀ ਜਾਂਦੀ। ਚੱਲ ਛੱਡ ਹੁਣ ਪਿਛਲੀਆਂ ਗੱਲਾਂ ਨੂੰ ਧੇੜ ਕੇ ਕੀ ਕਰਨਾ, ਕੋਈ ਫਾਇਦਾ ਹੀ ਨਹੀਂਗਾ।
ਭੈਣਾ, ਓਦਾਂ ਵੇਲਾ ਤੂੰ ਕਿੱਡੀ ਚਲਾਕ ਈ ਬੇਬੇ, ਮੈਨੂੰ ਗੱਲਾਂ ਚ ਲਾ ਕੇ ਤੇ ਕਿੰਨੇ ਮੇਰੇ ਪੱਠੇ ਵੱਢੀ ਜਾਨੀ।
ਹਾਂ ਹਾਂ, ਹਾਏ ਨੀ ਕਿੱਥੇ ਆ ਤੇ ਦੋ ਟਾਂਡੇ ਆ ਵੇਖ ਕਿੱਥੇ ਆਉਣ।
ਤੇ ਤੇਰੀ ਔਂਤਰੀ ਵਿੱਚੋਂ ਇੱਕੋ ਢੱਗੀ ਗਾਂ ਵਾ, ਇਹਨੂੰ ਰੱਜਣ ਵਾਲੇ ਤਾਂ ਇੰਨੇ ਬਥੇਰੇ ਆ ਪੱਠੇ।
ਨੀ ਮੈਂ ਕਿਹਾ ਚੱਲ ਦੋ ਦਿਨ ਪਾ ਲਿਆ ਕਰੂ, ਪਹਾੜਾ ਚੋਣ ਲੱਗੇ ਹੀ ਪਾਈ ਦੇ, ਓਦਾਂ ਤੇ ਵਿਚਾਰੀ ਨੂੰ ਤੂੜੀ
ਤੂੰ ਵੀ ਵੇਲਾ ਚੀਜ਼ ਲੈਣ ਆਉਣੀ ਤੇ ਲਾਹ ਹੀ ਕੱਢਦੀ ਆ। ਬਥੇਰੇ ਆ, ਚੁੱਕ ਤੇ ਚੱਲ ਗਏ ਇੰਨੇ ਨਾ ਐਂ ਤੇ ਮੁੜ ਕੇ ਮੈਨੂੰ ਵੀ ਮੇਰਾ ਘਰ ਵਾਲਾ ਗੁੱਸੇ ਹੋਊਗਾ ਵੀ ਰੋਜ਼ ਇਹਨੂੰ ਪੱਠੇ ਵਢਾ ਛੱਡਦੀ ਆ।
ਤੂੜੀ ਦਈ ਦੇ। ਚੱਲ ਆ ਦੋ ਕੁ ਟਾਂਡੇ, ਦੋ ਕੁ ਟਾਂਡੇ ਆ ਵੱਢ ਲਾਂ ਇੱਧਰ ਲਾ ਲਾ। ਬਹੁਤ ਗਰਮੀ ਓ।
ਦਾਤਰੀ ਇੱਥੇ ਰੱਖ ਦੇ, ਮੁੜ ਕੇ ਉਹਨੇ ਗੁੱਸੇ ਹੋਣਾ, ਦਾਤਰੀ ਨਾ ਲੱਭੀ ਸਿਰੇ ਉਹਨੂੰ।
ਰੱਖ ਦਿੰਨੀ ਆ ਵਾਕਿਆ ਹੀ ਹਨਾ, ਬਾਅਦ ਚ ਤੇ ਉਹ ਵੀ ਲੜੂ
ਹਾਂ, ਚੱਲ ਚੁੱਕ ਲਾ ਤੇ ਆ ਜਾ। ਤੇ ਗਾਂਹ ਤੋਂ ਨਾ ਹੁਣ ਭੈਣਾ ਮੈਂ ਨੀ ਪੱਠੇ ਦੇਣੇ, ਫੇਰ ਨਾ ਮੈਨੂੰ ਆਖੀ ਐਵੇਂ ਮੂੰਹ ਬਣਾਏਂਗੀ ਤੇ ਗੁੱਸਾ ਕਰੇਂਗੀ ਰੋਜ਼ ਦਿਹਾੜੀ।
ਚਕਾ ਹੀ ਦਿੰਦੀ।
ਪੰਮੋ, ਇਹ ਗੱਲਾਂ ਵਾਰਾਂ ਨੀ ਖਾਂਦੀਆਂ।
ਹਾਏ ਨੀ ਤੂੰ ਇੰਨੇ ਪੱਠੇ ਕੀ ਕਰਨੇ ਆ, ਕਿੰਨੇ ਪੱਠੇ ਪ੍ਰੀਤ ਨੂੰ ਤਾਂ ਤੂੰ ਭਾਵੇਂ ਸਾਰਾ ਕਿੱਲਾ ਹੀ ਵਢਾ ਦੇ, ਉਹਦੇ ਬਾਰੇ ਨੀ ਤੂੰ ਬੋਲਣਾ, ਕਿਉਂ ਤੇਰੇ ਅੰਦਰ ਬਣਦੀ ਬੜੀ ਆ ਨਾ।
ਪੰਮੋ, ਮੇਰੀ ਸੁਣ ਗੱਲ, ਤੂੰ ਸੋਚਦੀ ਆ ਗਲਤ।
ਤਾਂ
ਉਹ ਤੇ ਕਿੱਲੇ ਚ ਲਾਉਣਾ ਸੀ ਅਸੀਂ ਝੋਨਾ, ਉਹ ਤਾਂ ਪੱਠੇ ਸਾਰਿਆਂ ਨੂੰ ਵਢਾਤੇ ਆ। ਤੇ ਤੈਨੂੰ ਤੇਰੇ ਵੀ ਘਰ ਵਾਲੇ ਨੂੰ ਕਿਹਾ, ਉਹਨੇ ਤੇਰੇ ਕੋਲ ਗੱਲ ਨੀ ਕੀਤੀ ਹੋਣੀ। ਹੁਣ ਇਹ ਪੱਠੇ ਰਹਿ ਗਏ ਸਾਡੇ ਡੰਗਰਾਂ ਜੋਗੇ।
ਆਹੋ ਆਂਦਾ ਹੋਣਾ ਵੱਟਾਂ ਤੋਂ ਘਾਹ ਵੱਢੇ ਲੋਕਾਂ ਦੀਆਂ ਤੇ ਉਹਨੇ ਕਾਹਤੋਂ।
ਤੈਨੂੰ ਪਤਾ ਸੁੱਖ ਨਾਲ ਸਾਡੇ 14-15 ਡੰਗਰ ਆ, ਤੇ ਫਿਰ ਆਹ ਪੱਠੇ ਕਿਤੇ ਉਹਨਾਂ ਨੂੰ ਜ਼ਿਆਦੇ ਆ? ਤੂੰ ਆਪ ਸਿਆਣੀ।
ਤੇ ਜੇ ਮੈਂ ਪ੍ਰੀਤ ਨੂੰ ਵੱਢਦੀ ਵੇਖ ਲਿਆ ਤੇ ਫੇਰ ਵੇਖ ਲਈ ਆਂਦੇ ਵਾਕਈ ਮਾੜੇ ਨੂੰ ਕੌਣ ਦਿੰਦਾ ਈ, ਤਗੜੇ ਨੂੰ ਤਗੜੇ ਤੇ ਘਰ ਭਰਦੇ ਹੀ, ਮਾੜੇ ਦੇ ਲਈ ਕੌਣ ਵੀਂਹਦਾ ਈ।
ਪ੍ਰੀਤ ਤੇ ਆਉਂਦੀ ਨੀ ਹੁਣ। ਨਹੀਂ ਨਹੀਂ ਆਉਂਦੀ ਪ੍ਰੀਤ, ਤੂੰ ਪ੍ਰੀਤ ਨਾਲ ਸ਼ਰੀਕਾ ਕਰਦੀ ਰਿਹਾ ਕਰ, ਉਹ ਨਹੀਂ ਆਉਂਦੀ।
ਆ ਚਕਾਵੇਂਗੀ।
ਲੈ, ਇਹ ਹੁਣ ਕਿੰਨੇ ਕੁ ਤੈਨੂੰ ਚਕਾਵਾਂ? ਚੁੱਕ ਲੈ ਗਾਂਹ, ਚੁੱਕ ਚੁੱਕ। ਵੇਖ ਪੱਠੇ ਤਾਂ ਐ ਚੁੱਕਦੀ ਜਿਵੇਂ ਤੇਰੇ ਜੱਟਾਂ ਦੀ ਨੀ ਦੂਜਿਆਂ ਦੀ। ਹੁਣ ਪੱਠੇ ਲੈ ਕੇ ਆਓ ਜਾਂਦੀ ਰਹੀ। ਦੱਸ ਹੁਣ ਕਿਤੇ ਪਿੱਛਾ ਭੌਂ ਕੇ ਨੀ ਵੇਖਿਆ, ਹੁਣ ਗਾਂਹ ਤੋਂ ਨਾ ਆਵੀਂ ਲੈਣ, ਨਾ ਮੈਂ ਦੇਣੇ ਹੀ ਓ। ਦੱਸ ਹੈਂ, ਰੋਜ਼ ਦਿਹਾੜੀ ਪੱਠੇ ਵਾਰਾਂ ਖਾ ਦੇ ਦਿੱਤੀ। ਇਹ ਕਿੰਨੀ ਗਰਮੀ ਮਾਰਿਆ, ਮੈਂ ਤਾਂ ਹੁਣੇ ਜੇ ਪੱਠੇ ਵੱਢ ਕੇ ਲਈ ਤੇ ਹੋਰ ਮੈਂ ਹਜੇ ਇਹਦੇ ਨਾਲ ਨਾ ਗਈ, ਇਹਨੇ ਕੀ ਪਤਾ ਕਿੰਨੇ ਕੁ ਵੱਢ ਲਿਆਉਣੇ ਤੇ ਕਿੰਨੇ ਕੁ ਨਹੀਂ ਵੱਢਣੇ, ਤਾਂ ਕਰਕੇ ਮੈਨੂੰ ਇਹਦੇ ਨਾਲ ਜਾਣਾ ਪਿਆ। ਕਿਤੇ ਗਰਮੀ ਨੇ ਤੇ ਆਖਰਾਂ ਦੀ ਜਾਨ ਖਾਧੀ। ਲੈ ਹੁਣ ਘੜੀ ਸਾਹ ਲਵਾਂ, ਫਿਰ ਕੋਈ ਸਬਜ਼ੀ ਸੁਬਜੀ ਦਾ ਵੇਖਾਂ। ਬਹੁਤ ਗਰਮੀ ਬਾਬਾ।
ਦੀਦੀ, ਘਰੇ ਹੀ ਆ?
ਆ ਲੈ, ਆ ਜਾ, ਘਰੇ ਹੀ ਆ, ਆ ਜਾ।
ਕੀ ਕਰੀ ਜਾਂਦੇ ਜੋ?
ਕੋਈ ਨਹੀਂ, ਕਰਨਾ ਕੀ, ਉਹ ਗਰਮੀ ਬੜੀ।
ਇੱਥੇ ਬੈਠੇ ਜੇ ਗਰਮੀ 'ਚ, ਕੋਈ ਪੱਖਾ ਪੁੱਖਾ ਲਾ ਲਓ।
ਪੱਖਾ ਕੀ ਲਾਉਣਾ ਹੀ ਨਹੀਂ, ਗਰਮੀ 'ਚ ਤੈਨੂੰ ਪਤਾ ਮਿੰਟ ਮਿੰਟ ਤੇ ਕੰਮ ਪੈਂਦਾ ਤੇ ਮਿੰਟ ਮਿੰਟ ਬਾਅਦ।
ਆ ਮੰਜੀ ਕੀ ਝਲੂੰਗਾ ਜਿਹਾ ਬਣਾਈ, ਕੋਈ ਕੱਸ ਕੁੱਸ ਹੀ ਲਿਆ ਕਰੋ ਤੁਸੀਂ ਤੇ ਸਾਈਡ ਤੇ ਹੋ ਕੇ ਵਾਹ ਬਹਿ ਲੈਂਦੇ ਜੇ।
ਨਹੀਂ, ਇਹ ਹਵੇਲੀ ਵਾਸਤੇ ਮੰਜੀ ਰੱਖੀ ਏ ਏਡੀ ਕੁ।
ਅੱਛਾ, ਤੇ ਇੱਥੇ ਹਵੇਲੀ 'ਚ ਕੀ ਕਰਨ ਡਏ ਜੇ? ਉਹ ਤੇ ਪੱਠੇ ਲਈ ਜਾਂਦੀ, ਤੁਹਾਡੇ ਲਈ ਜਾਂਦੀ ਦੀਦੀ ਪੱਠੇ?
ਉਹੀ ਤੇ ਤੈਨੂੰ ਮੈਂ ਦੱਸਣ ਡਈ ਵੀ ਪਹਿਲਾਂ ਮੈਂ ਆਵੇ ਆਪਣੇ ਪੱਠੇ ਵੱਢ ਕੇ ਲਿਆਈ ਓ। ਤੇ ਹੁਣ ਇਹ ਆ ਗਈ।
ਅੱਛਾ। ਤੇ ਮੈਨੂੰ ਥੋੜੇ ਜਿਹੇ ਪੱਠੇ ਦੇ ਦੇ ਨੀ, ਵਾਹਵਾ ਵੱਢ ਲਏ ਤੂੰ ਤੇ।
ਲੈ, ਤੂੰ ਮੇਰੀ ਗੱਲ ਪੂਰੀ
ਤੂੰ ਤੇ ਮੱਥੇ ਤੇ ਹੱਥ ਮਾਰਨ ਲੱਗ ਗਈ, ਥੋੜੇ ਜਿਹੇ ਦੇ ਦੋ। ਮੈਂ ਤੇ
ਤੁਹਾਨੂੰ ਇਹ ਮੇਰੀ ਗੱਲ ਸੁਣ, ਇੱਕ ਕਿੱਲਾ ਪੱਠਿਆਂ ਦਾ ਵਢਾਇਆ, ਉਹ ਕਿੱਧਰ ਤੁਹਾਡਾ ਚਲ ਗਿਆ ਹੈ?
ਦੱਸ ਦੱਸ, ਉਹ ਮਈਆਂ ਖਾ ਕੇ ਕੱਢਤਾ ਕਿ ਹੁਣ ਉਹ ਬੈਠਾ ਕਿਤੇ ਕਿੱਲਾ? ਦੱਸ, ਸਾਰੀ ਉਮਰ ਕਿੱਲਾ ਬੈਠਾ ਰਹਿਣਾ?
ਮੇਰਾ ਇਰਾਦਾ ਵੀ ਇੱਕ ਕਿੱਲਾ ਸੀ ਆਪਣੇ ਜੋਗਾ ਬੀਜ ਲਿਆ, ਇੱਕ ਕਿੱਲਾ ਤੇਰੇ ਤੇ ਪੰਮੋ ਜੋਗਾ ਬੀਜ ਲਿਆ ਕਰੀਏ।
ਉਹ ਸਗੋਂ ਸਾਰਿਆਂ ਨੂੰ ਵਧੀਆ ਜੇ, ਏਦਾਂ ਕਰ ਲਿਆ ਕਰੋ, ਪੈਲੀ ਤੁਹਾਡੀ ਸੁੱਖ ਨਾਲ ਵਾਹਵਾ।
ਕਿੱਡੀ ਕੁੜੇ ਬੇਸ਼ਰਮ ਵਾਲੀ ਗੱਲ ਈ ਹੈ, ਅੱਗੋਂ ਆਂਹਦੀ ਉਹ ਸਗੋਂ ਵਧੀਆ ਵਾ। ਉਹ ਆਈ ਆ, ਉਹ ਬਦੋ ਬਦੀ ਪੱਠੇ ਲੈ ਗਈ, ਫਿਰ ਜਿਉਂ ਵੱਢਣ ਲੱਗੀ, ਜਿਉਂ ਵੱਢਣ ਲੱਗੀ, ਹਾਰ ਕੇ ਉਹਨੂੰ ਢਾਇਆ ਈ ਵੀ ਬੱਸ ਕਰ ਜਾ ਹੁਣ ਨਾ
ਥੋੜੇ ਜਿਹੇ ਪੱਠੇ ਲਈ ਜਾਂਦੀ ਸੀ ਵਿਚਾਰੀ, ਗੱਲਾਂ ਤੇਰੇ ਤੋਂ ਜ਼ਿਆਦੀਆਂ ਕਰਾ ਗਈ ਹੋਣੀ ਏ ਤੇ ਪੱਠੇ ਤੇ ਥੋੜੇ ਜਿਹੇ ਲਈ ਮੈਨੂੰ ਤੇ ਰਾਹ 'ਚ ਮਿਲੀ ਵਿਚਾਰੀ ਜਾਂਦੀ ਤੇ ਨਾਲੇ ਦੁੱਖ ਫੋਲਦੀ ਸੀ ਆਪਣੇ।
ਜੇ ਮੈਂ ਏਡੀਆਂ ਹੀ ਗੱਲਾਂ ਨਹੀਂ, ਜੇ ਐਡੀਆਂ ਹੀ ਮੈਂ ਗੱਲਾਂ ਕਰਦੀ ਆ ਤੇ ਮੇਰੇ ਕੋਲ ਦਾਣੇ ਲੈਣ ਆਉਂਦੀਆਂ ਜੇ?
ਪਹਿਲਾਂ ਤੁਸੀਂ ਥੋੜੇ ਬੀਜਿਆ ਕਰੋ ਹਾਂ, ਲੋਕੀ ਵੇਖ ਵੇਖ ਕੇ ਮੰਗਣ ਹੀ ਆਉਣਾ ਲੋਕਾਂ ਨੇ। ਪੱਠੇ ਤੇ ਤੁਸੀਂ ਆਂਦੇ 10
ਇਹ 'ਚ ਹੁਣ ਪੰਮਪ੍ਰੀਤ ਤੇਰੀ ਕਾਹਦੀ ਲੜਾਈ ਐ? ਸਾਡੀ ਪੈਲੀ ਅਸੀਂ ਬੀਜ ਲਏ, ਹੁਣ ਇਹ 'ਚ ਤੇਰੀ ਕਾਹਦੀ ਲੜਾਈ ਦੱਸ?
ਪੱਠੇ ਦੇ
ਵੇਖ ਵੇਖ ਕੇ ਸੜੀ ਜਾਂਦੀਆਂ ਜੇ ਤੁਸੀਂ।
ਨਹੀਂ, ਸੜਦੀਆਂ ਨਹੀਂ।
ਤੇਰੇ ਕੋਲ ਪੈਲੀ ਬੰਨਾ ਥੋੜਾ ਵਾ, ਤੂੰ ਵੀ 2 ਕਿੱਲੇ ਵੱਧ ਬੀਜ ਲਿਆ ਕਰ।
ਭੈਣਾ, ਸਾਡੇ ਮੁੱਕ
ਇੰਨਾ ਕੁਛ ਰੱਬ ਨੇ ਦਿੱਤਾ, ਫੇਰ ਵੀ ਮੰਗਣ ਤੇ ਹੀ ਲੱਕ ਬੰਨਿਆ ਈ ਤੂੰ।
ਹਾਏ, ਤੂੰ ਤੇ ਲੜਨ ਹੀ ਪੈ ਗਈ ਆ।
ਗੱਲਾਂ ਹੀ ਤੂੰ ਓਦਾਂ ਦੀਆਂ ਕਰਦੀ ਆਂ, ਇੱਕ ਮੈਨੂੰ ਗਰਮੀ ਨਾਲ ਖਿਝ ਚੜ੍ਹੀ, ਇੱਕ ਤੂੰ ਨਾ ਹਾਂ, ਲੈ ਜੇ, ਬੜੀ ਸਿਆਣੀ ਕਿ ਚਾਤਰ ਤੂੰ ਵੱਡੀ।
ਲੈ ਜਾ ਫਿਰ ਉੱਥੋਂ।
ਮੈਂ ਮਰ ਕੇ ਤੇਰੇ ਗਰਮੀ ਚ ਵੱਢੇ, ਉਹ ਵੀ ਇਹੋ ਗੱਲ ਆਂਦੀ, ਮੈਂ ਉੱਥੋਂ ਪੱਠੇ ਲੈ ਜਾ, ਜਿਹੜੇ ਕਿਹੜੇ ਉਹ ਹੀ ਦਿਸੀ ਜਾਂਦੇ, ਉੱਥੇ ਜਾ ਵੱਢ ਲੈ ਤੂੰ ਵੀ ਮਾਸਾ ਥੱਬਾ ਜਿਹੜੇ ਵੱਢਣੇ।
ਹਾਏ ਹਾਏ, ਉੱਥੇ ਨਹੀਂ ਮੈਂ ਜਾਣਾ।
ਲੈ, ਉੱਥੇ ਨੀ ਜਾਣਾ, ਤੇਰੇ ਘਰੇ ਨਾ ਸੁੱਟ ਆਵਾਂ ਮੈਂ?
ਉਹ ਤੇ ਸਗੋਂ ਸਾਰਿਆਂ ਨਾਲੋਂ ਵਧੀਆ ਸੁੱਟ ਆਓਗੇ।
ਬੱਲੇ ਤੇਰੇ, ਜਾ ਨੀ ਚੱਲ ਜਾ, ਚੱਲ ਜਾ, ਮੈਨੂੰ ਤਾਂ ਤੇਰੇ ਵੱਲ ਵੇਖ ਵੇਖ ਕੇ ਗੁੱਸਾ ਚੜ੍ਹਨ ਡਿਆ ਈ, ਜਿਹੋ ਜਿਹੀਆਂ ਤੂੰ ਗੱਲਾਂ ਕਰਦੀ
ਆਂ। ਤਰਲੇ ਕੱਢਣ ਡਈ ਤੁਹਾਡੇ, ਤੁਸੀਂ ਸਗੋਂ ਲੜਨ ਪੈਂਦੇ ਜੋ ਗਾੜੀਓਂ।
ਨਹੀਂ ਨਹੀਂ, ਮੇਰੇ ਕੋਲ ਨਹੀਂ ਪੱਠੇ, ਮੇਰੇ ਨਾ ਤਰਲੇ ਕੱਢਿਆ ਕਰੋ, ਤੁਹਾਨੂੰ ਕੋਈ ਆਂਹਦਾ ਮੇਰੇ ਤਰਲੇ ਕੱਢੋ?
ਤੇ ਉੱਥੇ ਟੋਕੇ ਆਣੀ ਚ ਕੁਤਰੇ ਪਏ ਹੋਣੇ, ਉੱਥੋਂ ਥੋੜਾ ਬਾਲਟਾ ਲੈ ਜਾਨੀ।
ਆਵੇ ਤੇਰੇ ਅੱਗੇ ਹੱਥ ਜੋੜੇ, ਗਰਮੀ ਬੜੀ, ਮਰ ਕੇ ਆਪਣਾ ਹੀ ਹੁੰਦਾ ਈ, ਤੇ ਐਵੇਂ ਮੈਨੂੰ ਦੁਖੀ ਨਾ ਕਰ ਤੇ ਜਾ ਚਲੀ ਜਾ ਘਰ ਆਪਣੇ।
ਮੈਂ ਤਾਂ ਆਖਿਆ ਚੱਲ ਗਰਮੀ ਕੀ, ਵੱਢਣੇ ਪੈਣੇ। ਦੇ ਦੇ ਭੈਣਾ ਥੋੜੇ ਜਿਹੇ, ਰਾਤ ਨੂੰ ਦੁੱਧ ਦੇ ਦੂੰ ਗਲਾਸੀ ਇੱਕ, ਹੋਰ ਦੱਸ ਕੀ ਆ?
ਮਹਾਰਾਜ ਵਾਧੂ ਦਿੱਤਾ ਘਰ ਦੁੱਧ, ਮੈਂ ਤੁਹਾਡੇ ਵਾਂਗੂ ਮੰਗਣ ਤੇ ਥੋੜੀ ਲੱਕ ਬੰਨ੍ਹਿਆ ਦੋਵਾਂ ਜਾਣੀਆਂ ਨੇ।
ਇਹ ਦਿਨ ਬਦਲਣ ਲੱਗਿਆ ਨਹੀਂ ਟਾਈਮ ਲੱਗਦਾ ਹੁੰਦਾ, ਕੀ ਪਤਾ ਹੁੰਦਾ ਵਾ ਕਿਹੜਾ ਕਿਹੜਾ ਦਿਨ ਆ ਜਾਣਾ।
ਗੱਲ ਦਿਨ ਬਦਲਦੀ ਨਹੀਂ ਹੁੰਦੀ, ਦਿਨ ਤਾਂ ਤਾਂ ਬਦਲ, ਤੇਰੇ ਕੋਲ ਹੋਵੇ ਕੱਖ ਨਾ, ਤੇਰੇ ਕੋਲ ਤਾਂ ਸਭ ਕੁਛ ਹੁੰਦਿਆਂ ਸੁੰਦਿਆਂ ਵੀ ਤੂੰ ਨੀਤ ਮਾੜੀ ਵਿਖਾਉਂਦੀ ਰਹਿੰਦੀ ਆ।
ਪੱਠੇ ਮੁੱਕ ਗਏ ਆ, ਅੱਜ ਦੱਸ ਸਾਡਾ ਕੀ ਕਸੂਰ ਆ?
ਤੇ ਜੇ ਮੈਂ ਥੱਬਾ ਤੈਨੂੰ, ਥੱਬਾ ਉਹਨੂੰ ਦਿੰਦੀ ਰਹੀ, ਸਾਡਾ ਤੇ ਫਿਰ ਪੂਰੀ ਫੜ ਗਈ।
ਅੱਜ ਦੇ ਦੇ, ਕੱਲ ਨਹੀਂ ਆਉਂਦੀ। ਚੱਲ ਦੱਸ, ਹੋਰ ਦੱਸ ਕੀ ਆ?
ਉੱਥੋਂ ਵੱਢ ਕੇ ਲੈ ਜਾ ਫਿਰ, ਮੈਂ ਇੱਥੋਂ ਤੇ ਨਹੀਂ ਦੇਣੇ।
ਉੱਥੇ ਲਾ ਮੈਨੂੰ ਹਨੇਰਾ ਹੋ ਜਾਣਾ, ਮੈਂ ਤੇ ਸਬਜ਼ੀ ਵੀ ਧਰਨੀ ਜਾ ਕੇ, ਤੇ ਮੇਰੇ ਨਾਲ ਦਾ ਗਿਆ ਈ ਸ਼ਹਿਰ, ਤੇ ਉਹ ਆਂਹਦਾ ਸੀ ਗਵਾਂਢਣ ਨਾਲੋਂ ਲੈ ਆਈਂ, ਉਹਨੇ ਵੱਢੇ ਹੋਣੇ।
ਪ੍ਰੀਤ, ਮੇਰੀ ਗੱਲ ਸੁਣ, ਸਿਆਣੀ ਬਿਆਣੀ ਹੈਗੀ ਆ, ਐਵੇਂ ਮੇਰੇ ਘਰ ਆਈ ਆ, ਤੇਰੇ ਨਾਲ ਲੜਦੀ ਤੇ ਤੇਰੀ ਮੈਂ ਬੇਇੱਜ਼ਤੀ ਕਰਦੀ ਚੰਗੀ ਨਹੀਂ, ਤੇ ਮੈਂ ਉਹ ਨਹੀਂ ਉਹ ਦੇਣੇ, ਉਹ ਤੇ ਮੈਂ ਆਪ ਮਸਾਂ ਮਰ ਕੇ ਵੱਢੇ ਆ।
ਹਾਂ, ਤੇ ਦੇ ਦੇ ਥੋੜੇ ਜਿਹੇ ਪੱਠੇ। ਫਿਰ ਥੋੜੇ ਜਿਹੇ ਦੇ ਦੇ, ਜ਼ਿਆਦੇ ਨਹੀਂ ਖੜਦੀ, ਬਾਲਟਾ ਕੁ ਖੜ ਲੈ ਜਾਊਂਗੀ, ਬਾਲਟਾ ਕੀ ਖੜੂੰਗੀ।
ਪ੍ਰੀਤ, ਕੋਈ ਧੱਕਾ ਵਾ ਦੱਸ?
ਧੱਕਾ ਨਹੀਂ, ਮੈਨੂੰ ਦੇ ਦੋ ਨਾ, ਮੈਂ ਤੇ ਫਿਰ ਜਾ ਕੇ ਨਿਆਣੇ ਵੀ ਵੇਖਣੇ ਆ ਆਪਣੇ। ਤੁਹਾਡੇ ਕਿਹੜੇ ਨਿਆਣੇ ਵੱਡੇ ਆ, ਆਪਣੇ ਆਪ ਆਪਣਾ ਸਾਂਭਣ ਜੋਗੇ, ਮੇਰੇ ਤੇ ਨਿਆਣੇ ਵੀ ਨਿੱਕੇ ਆ। ਤਰਸ ਖਾ ਲਿਆ ਕਰੋ ਕਿਸੇ ਕਿਸੇ ਦਾ।
ਮੈਂ ਨੀ ਕਿਸੇ ਤੇ ਤਰਸ, ਮੇਰੇ ਤੇ ਤਰਸ ਖਾ ਖਾ ਕੇ ਔਂਤਰੀ ਮੈਂ ਤੇ ਕੰਗਾਲ ਹੋ ਚੱਲੀ। ਕਦੀ ਉਹ ਪੱਠੇ ਲੈ ਜਾਂਦੀ, ਕਦੀ ਤੂੰ ਲੈ ਜਾਂਦੀ। ਕਸਮਾਂ ਨੂੰ ਖਾ ਜੇ ਇਹੋ ਜਿਹਾ ਤਰਸ। ਜਾ ਉੱਥੇ ਜਾ, ਆਪਦੇ ਘਰ ਜਾ ਕੇ ਕੰਮ ਕਰ ਜਾ ਕੇ।
ਲੈ, ਮੈਂ ਪੱਠੇ ਲੈਣ ਆਈ ਆ, ਉਹ ਕੰਮ ਕੰਮ ਕਰੀ ਜਾਂਦੀ। ਪੱਠੇ ਹੁਣ ਲੈ ਕੇ ਹੀ ਜਾਊਂਗੀ।
ਤੇ ਪੈਲੀ ਚ ਲੈ ਜਾਣਾ, ਇੱਥੇ ਨੀ ਮੈਂ ਦੇਣੇਗੇ। ਐਵੇਂ ਸਿਰ ਖਾਦਾ ਹੀ, ਗਰਮੀ ਇੱਕ ਤੂੰ ਆ ਗਈ ਉੱਤੋਂ।
ਹਾਏ ਹਾਏ ਨੀ ਭੈਣਾ, 6 ਵੱਜ ਗਏ, ਉੱਥੇ ਮੈਨੂੰ ਕੋਈ ਲੜ ਗਿਆ ਤਾਂ ਉੱਥੇ ਪਈ ਰਹੂੰਗੀ।
ਕੋਈ ਨੀ ਕਿਤੇ ਤੈਨੂੰ ਲੜਦਾ, ਇੱਥੋਂ ਨੀ ਤੈਨੂੰ ਲੜਦਾ, ਉੱਥੇ ਤੈਨੂੰ ਜ਼ਿਆਦਾ ਲੜਦਾ।
ਇੱਥੇ ਕਿੱਥੋਂ ਦੱਸ ਮੈਨੂੰ ਲੜਦੇ? ਉੱਥੇ ਤੇ ਦਿਖਣ ਦਿਆ ਮੈਨੂੰ ਸਾਰਾ ਕੁਛ।
ਕਿਤੇ ਨੀ ਲੜਦਾ ਤੈਨੂੰ, ਕੁਛ ਨੀ ਹੋ ਚੱਲਿਆ।
ਉੱਥੇ ਤੇ ਘਾਹ ਬੂਟੀ ਗੋਡੇ ਗੋਡੇ, ਜੇ ਲੜ ਗਿਆ ਤਾਂ ਉੱਥੇ ਪਈ ਨੂੰ ਸਾਂਭਦੀ ਫਿਰੀ ਨਿਆਣੇ ਮੇਰੇ ਪਿੱਛੋਂ ਮੈਨੂੰ ਕਿਤੇ।
ਜਾ ਨੀ ਪ੍ਰੀਤ, ਮੇਰਾ ਸਿਰ ਬੜਾ ਪੀੜ ਹੁੰਦਾ, ਜਾ ਮੇਰੀ ਭੈਣ ਆਪਣੇ ਘਰ ਜਾ ਕੇ ਕੰਮ ਕਰ, ਜੇ ਵੱਢਣੇ ਤੇ ਉੱਥੋਂ ਰੁੱਗ ਵੱਢ ਲੈ।
ਇੱਥੋਂ ਲੈ ਜਾਨੀ ਥੋੜੇ ਜਿਹੇ, ਫਿਰ ਕੱਲ ਨੂੰ ਤੇਰੇ ਵੱਢ ਜੂ। ਹੋਰ ਦੱਸ?
ਇੱਥੋਂ ਨੀ ਮੈਂ ਦੇਣੇ, ਇੱਥੋਂ ਨੀ ਮੈਂ ਦੇਣੇ।
3 ਵਜੇ ਆਣ ਕੇ ਤੇਰੇ ਪੱਠੇ ਵੱਢ ਜੂ ਮੈਂ।
ਅੱਛਾ, ਤੇ 3 ਵਜੇ ਮੈਂ ਤੈਨੂੰ ਘਰੋਂ ਲੈਣ ਜਾਊਂਗੀ ਵੀ ਮੇਰੇ ਪੱਠੇ ਵੱਢ।
ਮੈਂ ਆ ਜੂ, ਆਪੇ ਆ ਜੂ, ਨਾਲੇ ਮੈਂ ਆਪਣੇ ਲੈ ਜੂ ਮਾਸਾ।
ਤੂੰ ਆਉਣ ਡਈ ਆ। ਤੂੰ ਮੈਨੂੰ ਕਿੱਥੇ ਕੱਲ 3 ਵਜੇ ਦਿਸਦੀ, ਤੈਨੂੰ ਮੈਂ ਚਲਾਕ ਨੂੰ ਭਲਾ ਜਾਣਦੀ ਨੀ ਮੈਂ।
ਨਹੀਂ ਨਹੀਂ, ਆਉਂਗੀ ਵੇਲਾ, ਦੇ ਦੇ ਪੱਠੇ, ਬਾਲਟਾ ਕੇ ਦੇ ਦੇ, ਬਾਲਟਾ ਕੇ ਦੇ ਦੇ, ਲੈ ਜਾ ਫਿਰ।
ਨਾ, ਮੈਂ ਨੀ ਦੇਣੇ। ਨਾ ਨਾ, ਮੈਂ ਪੱਠੇ ਨੀ ਦੇਣੇ ਇੱਥੋਂ।
ਫਿਰ ਮੈਂ ਲੈ ਚੱਲੀ ਥੋੜੇ ਜਿਹੇ, ਹੈਂ? ਲੈ ਜਾ ਮੈਂ ਥੋੜੇ ਜਿਹੇ, ਵੇਖ ਲਾ, ਮੰਨ ਜਾ ਭੈਣਾ, ਤੇਰੇ ਗਾੜੀ ਹੱਥ ਜੋੜਦੇ ਨਹੀਂ, ਦੇ ਦੇ ਬਾਲਟਾ ਕੁ, ਮੇਰੀ ਤੇ ਗਾਂ ਵੀ ਸਵੇਰ ਦੀ ਭੁੱਖੀ ਆ।
ਆ ਨਾ, ਤੂੰ ਕਿਹੜੀ ਮਿੱਟੀ ਦੀ ਬਣੀ ਨੀ, ਕਿੱਡੀ ਤੂੰ ਢੀਠ ਵਾ ਹੈ। ਬੰਦਾ ਜਵਾਬ ਦੇ ਦੇ ਤੇ ਉਹਦੇ ਤੇ ਘਰੇ ਵੜਨ ਨੂੰ ਜੀ ਨੀ ਕਰਦਾ, ਤੇ ਤੂੰ ਤੇ ਧੱਕੇ ਪੱਠੇ ਲੈਣ ਲਈ ਜਾਨੀ ਆ।
ਤੇ ਮੈਂ ਲੈਣ ਹੀ ਪੱਠੇ ਆਈ ਆ, ਤੇ ਫਿਰ ਮੈਂ ਖਾਲੀ ਹੱਥ ਮੁੜ ਜੂੰਗੀ ਤੇ ਕੀ ਮੈਨੂੰ ਆਖੂਗਾ ਉਹ? ਭੈਣਾ ਦੇ ਦੇ ਨੀ, ਜੇ ਮੇਰਾ ਮੁੰਸ਼ੀ ਘਰੇ ਆ ਕੇ ਤਾਂ ਉਹਨੇ ਕਹਿਣਾ ਪੱਠੇ ਹੀ ਨਹੀਂ ਪਾਏ। ਵੇਲਾ ਕਿੱਡੀ ਬੇਸ਼ਰਮ, ਕਿਤੇ ਤਰਸ ਵੀ ਨਹੀਂ ਆਉਂਦਾ ਬੇਜ਼ਬਾਨੀ ਤੈਨੂੰ।
ਉਹੋ ਜਿਹਾ ਬੇਸ਼ਰਮ ਤੇਰਾ ਮੁੰਸ਼ੀ, ਉਹੋ ਜਿਹਾ ਬੇਸ਼ਰਮ ਉਹਦਾ ਮਾਸਟਰ, ਜਿਹੜਾ ਬੁੜੀਆਂ ਨੂੰ ਅੱਗੇ ਕਰ ਦਿੰਦੇ ਤੇ ਆਪ ਮੋਟਰਸਾਈਕਲਾਂ ਤੇ ਚੜੇ ਫਿਰਦੇ ਆ।
ਭੈਣਾ ਤੇਰਾ ਬੰਦਾ ਤੇ ਸਾਰਿਆਂ ਨੂੰ ਵਧੀਆ, ਅਸੀਂ ਤੇ ਆਪ ਆਨੇ ਤੇਰਾ ਵਧੀਆ।
ਚੰਗਾ ਭੈਣਾ, ਨਜ਼ਰ ਨਾ ਲਾ ਦਿਓ ਮੇਰੇ ਬੰਦੇ ਨੂੰ, ਜਾ ਕੰਮ ਕਰ ਜਾ ਕੇ ਘਰ ਕਿਤੇ ਨਾ।
ਭੈਣਾ ਤੇਰਾ ਸਰਪੰਚ ਤੇ ਫਿਰ ਸਾਰਿਆਂ ਨੂੰ ਵਧੀਆ ਹੈ, ਨਾਲੇ ਤਾਂ ਤੇਰੇ ਕੋਲ ਪੱਠੇ ਵਢਾ ਲੈਂਦਾ ਈ ਤੇ ਨਾਲੇ ਬੰਦੇ ਲਿਆ ਲਿਆ ਘਰ ਬਿਠਾ ਕੇ ਸਾਰੀ ਦਿਹਾੜੀ ਤੈਨੂੰ ਚਾਹੇ ਚੁੱਲ੍ਹੇ ਚਾੜ ਛੱਡਦਾ ਈ।
ਆਪਦਾ ਹੀ ਕਰਦੀ ਮੈਂ, ਕਿਸੇ ਦਾ ਤਾਂ ਨਹੀਂ ਕਰਦੀ।
ਆਹੋ, ਅਸੀਂ ਕਦੋਂ ਕਹਿੰਦੇ ਕਿਸੇ ਦਾ ਕਰਦੀ ਐ, ਤੇ ਥੋੜੇ ਪੱਠੇ ਦੇ ਦੇ ਮੈਨੂੰ।
ਹਾਂ, ਤੇ ਫਿਰ ਤੈਨੂੰ ਇੰਨੀਆਂ ਗੱਲਾਂ ਬਾਤਾਂ ਕਰਨ ਦੀ ਕੋਈ ਲੋੜ ਨਹੀਂ, ਤੁਰਦੀ ਬਣ ਇੱਥੋਂ।
ਤੇ ਤੇਰਾ ਸਰਪੰਚ ਤੇ ਅਸੀਂ ਆਨੇ ਸਗੋਂ ਸਾਰਿਆਂ ਨੂੰ ਵਧੀਆ, ਤੇ ਇਹ ਚ ਗੱਲਾਂ ਬਾਤਾਂ ਕਿਹੜੀ ਗੱਲ?
ਤੁਹਾਡੀ ਨਿਗਾਹ ਬਹੁਤ ਮਾੜੀ ਭੈਣਾ, ਐਵੇਂ ਨਜ਼ਰ ਨਾ ਲਾ ਦਿਓ ਮੇਰੇ ਬੰਦੇ ਨੂੰ।
ਹਾਏ ਹਾਏ, ਤੇਰੀ ਨਿਗਾਹ ਨਾ ਲੱਗੂ ਮੇਰੇ ਮੁੰਸ਼ੀ ਨੇ, ਐਡਾ ਸੋਹਣਾ ਕਿਤੇ ਮੇਰਾ ਮੁੰਸ਼ੀ ਹੈ। ਵੋਟਾਂ ਲੈਣ ਲੱਗੀ ਤੇ ਬੂਹੇ ਗਾੜੀ ਆਣ ਕੇ ਦੋਵੇਂ ਜੀ ਖਲੋ ਜਾਂਦੇ ਜੇ, ਸਾਨੂੰ ਵੋਟ ਪਾ ਦਿਓ, ਸਾਨੂੰ ਵੋਟ ਪਾ ਦਿਓ। ਉਦੋਂ ਤਾਂ ਸਰਪੰਚ ਕਿਤੇ ਵਾਰੇ ਨਹੀਂ ਆਉਣ ਦਿੰਦਾ ਸਾਨੂੰ।
ਅਸੀਂ ਤੇ ਇਸੇ ਚੱਕਰਾਂ 'ਚ ਹੀ ਥੱਲੇ ਲੱਗੇ ਪਏ ਆ।
ਕਾਪੀ ਜੀ ਲੈ ਕੇ ਤੇ ਗੇਟ ਗਾੜੀ ਆ ਜਾਂਦਾ ਤੇ 5 ਨਹੀਂ ਵੱਜਣ ਦਿੰਦਾ ਉਹ, ਤੇ ਚਾਹ ਵੀ ਨਹੀਂ ਪੀਣ ਦਿੰਦੇ ਤੁਸੀਂ। ਤੇ ਹੁਣ ਕਿਤੇ ਬਾਲਟਾ ਪੱਠੇ ਲੈਣ ਆ ਗਈ ਤੇ ਉਹ ਨਹੀਂ ਤੁਸੀਂ ਦੇਣ ਦੇ।
ਨਹੀਂ ਤੇ ਤੈਨੂੰ ਸ਼ਰਮ ਨਹੀਂ ਆਉਂਦੀ, ਬਾਲਟਾ ਇੱਕ ਦਿਨ ਖੜੇ।
ਉਦੋਂ ਤੁਹਾਨੂੰ ਨਹੀਂ ਆਉਂਦੀ ਜਦੋਂ ਵੋਟਾਂ ਆਉਂਦੀਆਂ?
ਲੈ ਦੱਸ
ਉਦੋਂ ਤਾਂ ਦੋਵੇਂ ਜੀ ਬੂਹੇ ਗਾੜੀ 5 ਵਜੇ ਖਲੋਤੇ ਹੁੰਦੇ ਜੇ ਪਹਿਰਾ ਦੇਣ ਵਾਲਿਆਂ ਵਾਂਗੂ।
ਆਹ ਧੱਕਾ ਹੀ।
ਐਡਾ ਵੱਡਾ ਤੇਰਾ ਅਹੁਦਾ ਸਰਪੰਚ ਦਾ ਹੈ, ਦਿਲ ਮਾਸਾ ਤਕੜਿਆ ਰੱਖਿਆ ਕਰ, ਐਡਾ ਕੁ ਚਿੜੀ ਕੁ ਜਿੱਡਾ ਦਿਲ ਲਈ ਫਿਰਦੀ। ਕਿਤੇ ਬਾਲਟਾ ਪੱਠੇ ਨਾਲ ਕੀ ਹੋਣ ਲੱਗਾ ਸਰਪੰਚ ਨੂੰ? ਕਿਤੇ ਕੁਛ ਨਹੀਂ ਹੁੰਦਾ ਤੇਰੇ ਸਰਪੰਚ ਨੂੰ।
ਜਾ ਨਹੀਂ ਰਹਿੰਦਾ ਵੀ ਸਿਰ ਪੀੜ ਲਾਤਾ। ਜਾ ਚੱਲ ਜਾ, ਚੱਲ ਜਾ ਇੱਥੋਂ।
ਲੈ ਜਾ।
ਨੀ ਭੈਣਾ, ਕਹਿ ਦੇ ਲੈ ਜਾ, ਮੈਨੂੰ ਤੇ ਸ਼ਾਮਾਂ ਦੇ 6 ਹੀ ਵੱਜ ਗਏ ਤੇਰਾ ਸਿਰ ਖਪਾਉਂਦੀ ਨੂੰ।
ਮਗਰੋਂ ਲੈ ਲੈ ਜਾ, ਮਗਰੋਂ ਲੈ ਲੈ ਜਾ, ਕੀ ਜਾਨ ਖਾਧੀ ਆ।
ਆਹੋ, ਤੇ ਉਦੋਂ ਦੀ ਕਹਿ ਦਿੰਦੀ ਆ ਤੇ ਇੱਥੇ ਘੰਟਾ ਮੇਰਾ ਵੇਸਟ ਕਰਤਾ ਈ। ਉਦੋਂ ਜਦੋਂ ਵੋਟਾਂ ਲੈਣ ਆਏਗੀ ਨਾ, ਉਦੋਂ ਏਦਾਂ ਹੀ ਕਹੂੰਗੀ ਪਾ ਦਾਂਗੇ।
ਤੇ ਤੂੰ ਹਾਏ ਫੇਰ ਮੇਰਾ ਹੀ ਕਸੂਰ। ਵੇਖੋ ਵੇਖੋ, ਮੇਰਾ ਹੀ ਕਸੂਰ, ਨਾਲੇ ਧੱਕੇ ਨਾਲ ਚੀਜ਼ ਖੜੀ ਜਾਂਦੀ ਆ। ਅਹੇ ਉਦੋਂ ਤਾਂ ਹੀ ਕਹਿ ਦਿੰਦੀ, ਇੰਨਾ ਤਾਂ ਤੂੰ ਦਿਮਾਗ ਮੇਰਾ ਚੱਟ ਲਿਆ ਤੇ ਹਾਰ ਕੇ ਮੈਨੂੰ ਕਹਿਣਾ ਹੀ ਪੈਣਾ ਹੀ ਲੈ ਜਾ।
ਮੌਕਾ ਮਿਲਿਆ, ਕੱਲ ਨੂੰ ਵੀ ਪੈ ਜਾਣਗੇ। ਹੋਰ ਰੋਜ਼ ਰੋਜ਼ ਇਹਨੇ ਪੱਠੇ ਦੇਣੇ, ਅੱਜ ਤੇ ਮਸਾਂ ਹੀ ਦਿੱਤੇ। ਵਾਹਵਾ ਸਾਰੀ ਪੰਡ ਭਰਨੀ ਭਾਵੇਂ ਰਾਹ ਅੱਧੇ ਰੱਖ ਜੂ, ਅੱਧੇ ਫੇਰ ਲੈ ਜੂ।
ਨੀ ਪ੍ਰੀਤ, ਪੱਠੇ ਥੋੜੇ ਖੜੀ।
ਭੈਣਾ, ਮੈਨੂੰ ਫੜ ਤੇ ਲੈਣ ਦੇ ਤੇ ਮੈਂ ਫੜੇ ਹੀ ਨਹੀਂ।
ਔਂਤਰੀਆਂ ਟਾਂਗੇ ਟਾਂਗੇ ਜਿਹੜੀਆਂ ਤੇਰੀਆਂ ਬਾਹਾਂ ਵਾ, ਇਹਦੇ 'ਚ ਤਾਂ ਰੁੱਗ ਵੀ ਬੜਾ ਤਗੜਾ ਆਉਣਾ ਵਾ।
ਹੁਣ ਜਿੱਡੀਆਂ ਚੱਲ ਜਾ, ਮੈਂ ਥੋੜੇ ਹੀ ਖੜੂ, ਤੂੰ ਟੈਨਸ਼ਨ ਨਾ ਲੈ।
ਥੋੜੇ ਖੜੀ। ਆਹੋ, ਔਂਤਰਾ ਜੇ ਮਾੜੇ ਜੇ ਭਰਦੀ ਤੇ ਐਂ ਹੀ ਐਂ ਹੀ ਰੁੱਗ ਆਉਂਦਾ ਤੇਰੇ ਹਾਲ ਹਾਲ ਜਿੱਡੀਆਂ ਬਾਹਾਂ, ਕਿਤੇ ਥੱਬਾ ਭਰੇ ਤੇ ਸਾਰਾ ਰੁੱਗ ਪੱਠਿਆਂ ਦਾ ਹੱਥ ਚ ਆਉਂਦਾ ਵਾ।
ਚੱਲ ਜਾ ਜਾ, ਮੰਜੀ ਤੇ ਬਹਿ ਜਾ, ਤੈਨੂੰ ਨਾ ਕਿਤੇ ਅਟੈਕ ਹੋ ਜਾਂਦਾ ਏ। ਨੀ ਭੈਣਾ, ਤੈਨੂੰ ਨਾ ਕਿਤੇ ਅਟੈਕ ਹੋ ਜੇ, ਜਾ ਕੇ ਮੰਜੀ ਤੇ ਬਹਿ ਜਾ।
ਟੈਕ ਹੋਵੇ ਤੈਨੂੰ, ਟੈਕ ਹੋਵੇ ਮੇਰੇ ਦੁਸ਼ਮਣਾਂ ਨੂੰ। ਹੈ ਮੈਨੂੰ ਟੈਕ ਕਰਦੀ, ਨਾਲੇ ਮੇਰੇ ਘਰੋਂ ਪੱਠੇ ਲਿਜਾਂਦੀ ਹੈ ਕਿ ਨਹੀਂ? ਭਲਮਾਨਸੀ ਦਾ ਜ਼ਮਾਨਾ। ਨਿਕਲਦੀ ਨਿਕਲ, ਮੈਂ ਤੇ ਕਰਨੀ ਹਜੇ ਹੋਰ ਸਰਪੰਚੀ, ਹਜੇ ਤੇ ਮੈਂ ਤੁਹਾਡੇ ਦਿਲਾਂ ਤੇ ਬਥੇਰਾ ਰਾਜ ਕਰਨਾ, ਤੂੰ ਮੈਨੂੰ ਟੈਕ ਕਰਾਉਣੀ ਆ?
ਨੀ ਭੈਣਾ, ਪਛਾਣ ਹੋ ਕੇ ਗੱਲ ਕਰ, ਮੈਨੂੰ ਨਾ ਕਰਾ ਦੀ ਕਿਤੇ, ਮੇਰੇ ਤੇ ਦਿਨ ਵੀ ਅੱਗੇ ਚਿੜੀ ਜਿੰਨਾ ਨੂੰ।
ਹਾਂ, ਅੱਛਾ ਐਡਾ ਕੁ? ਚੱਲ ਚੱਲ ਨਿਕਲ, ਮੈਂ ਨੀ ਪੱਠੇ ਦੇਣੇ।
ਨੀ ਭੈਣਾ, ਪੱਠੇ ਤੇ ਫੜ ਲੈਣ ਦੇ।
ਨਹੀਂ ਨਹੀਂ, ਤੈਨੂੰ ਗੱਲਾਂ ਬਹੁਤ ਆਉਂਦੀਆਂ, ਚੱਲ ਮੈਂ ਨੀ ਪੱਠੇ ਦੇਣੇ।
ਵੇਖ ਕਿੱਡੀ ਸਰਪੰਚ ਨੇ ਭੂਏ ਚੜਾਈ।
ਚੱਲ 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 ਚੱਲ, ਬਾਹਰ ਨਿਕਲ।
ਨੀ ਭੈਣਾ, ਪੱਠੇ ਲੈ ਜਾਂਦੇ, ਮੇਰੇ ਤੇ ਮੁੰਸ਼ੀ ਨੇ ਗੁੱਸੇ ਹੋਣਾ, ਤੇ ਉਹ ਲੰਘ ਗਿਆ ਹੀ ਘਰ ਨੂੰ।
ਬੇਸ਼ਰਮ ਵੇਲੋ ਕਿੱਡੀ ਹੈ। ਅੱਜ ਉਹਦੇ ਨਾਲ ਵੀ ਮੈਂ ਕਰਦੀ ਗੱਲ, ਤੇਰੇ ਘਰ ਵਾਲੇ ਨਾਲ ਵੀ, ਜਿਹੜਾ ਫੜਾ ਦਿੰਦਾ ਤੈਨੂੰ ਦਾਤਰੀ ਤੇ ਜਾ ਉਹਨਾਂ ਦੇ ਪੱਠੇ ਲੈ ਆ। ਹੈਗੀ ਕੋਈ ਕਰਤੂਤ ਪੱਲੇ?
ਮੇਰੇ ਮੁੰਸ਼ੀ ਨੂੰ ਨੀ ਕੁਛ ਕਹਿਣਾ, ਮੇਰੇ ਤੋਂ ਬੁਰਾ ਕੋਈ ਨਹੀਂ ਉਹ।
ਆ ਤੇਰਾ ਮੁੰਸ਼ੀ ਤਾਂ ਡੀਸੀ ਲੱਗਾ।
ਲੱਗ ਜੂਗਾ ਭੈਣਾ ਡੀਸੀ ਵੀ ਉਹ ਤੈਨੂੰ, ਜਿਹੜਾ ਡੀਸੀ ਤੇ ਤੇਰਾ ਸਰਪੰਚ ਬੜਾ ਡੀਸੀ ਲੱਗਾ ਵਾ।
ਤੇ ਸਰਪੰਚ ਕੇ ਸਰਪੰਚ ਸਰਪੰਚ ਹੁੰਦੀ ਬਾਹਰ।
ਢਿੱਡ ਵਧਾਇਆ ਉਹਨੇ ਏਡਾ ਤਕੜਾ,
ਆਹੋ, ਸੌਂਦੀ ਕਿ ਨਹੀਂ ਸੌਂਦੀ?
ਖਾ ਖਾ ਕੇ ਰੋਟੀਆਂ ਬਸ ਮੰਜੀ ਤੇ ਬਹਿ ਛੱਡਤਾ ਸਾਰਾ ਦਿਨ।
ਹਾਂ, ਬਹਿ ਛੱਡ, ਸੜਦੀ ਕਿਉਂ ਆ ਹੈ? ਤੇ ਤਾਂ ਸਰਪੰਚ ਦੇ ਘਰੋਂ ਪੱਠੇ ਲੈਣ ਆ ਗਈ, ਜੇ ਸਰਪੰਚ ਏਡਾ ਹੀ ਮਾੜਾ।
ਤੇ ਤੁਸੀਂ ਆਈ ਹੁਣ ਵੋਟਾਂ ਲੈਣ, ਤੈਨੂੰ ਮੈਂ ਵੋਟਾਂ ਹੀ ਦੇ ਕੇ ਤੋਰੂ ਹੁਣ ਸਾਰੇ ਪਿੰਡ ਦੀਆਂ ਹੀ ਇਕੱਠੀਆਂ ਕਰਕੇ।
ਕੋਈ ਨਹੀਂ, 5 ਸਾਲ ਹੈਗੇ, ਜਦੋਂ 5 ਸਾਲ ਹੋਣਗੇ ਫਿਰ ਵੇਖੀ ਜਾਊਗੀ। ਐਡੇ ਨਾ ਮਿਹਣੇ ਮਾਰ।
5 ਸਾਲ ਕਿਤੇ ਤੁਸੀਂ ਕੱਢਣੇ ਆ ਕਿ ਨਹੀਂ ਕੱਢਣੇ, ਜਿੱਦਾਂ ਦੇ ਤੁਹਾਡੇ ਲੱਛਣ।
ਮੈਂ ਤੇ ਕੱਢ ਜੂ ਆਪਣੀ ਸੋਚ ਜਿਹੜੀਆਂ।
ਨਹੀਂ, ਮੈਂ ਤਾਂ ਰੇੜਾ ਹੀ ਲੈ ਆਉਂਦੀ ਬਸ, ਮੈਂ ਵੀ ਮੰਗ ਤੇ ਮੰਗੀ ਸੀ ਤੇ ਰੇੜਾ ਹੀ ਲੈ ਆਉਂਦੀ। ਮੇਰੀ ਵੀ ਕਿੱਡੀ ਵੱਡੀ ਗਲਤੀ, ਰੇਹੜੀ ਖਲੋਤੀ ਸੀ ਵਿਹਲੀ ਕਰਕੇ। ਕੋਈ ਆ ਨਹੀਂ। ਹੁਣ ਇੰਜ ਕਰਦੀ ਆਂ, ਬਹਿ ਗਈ ਜਾਪਦੀ ਮੰਜੀ ਤੇ, ਇੱਕ ਪੰਡ ਪਹਿਲਾਂ ਸੁੱਟ ਆਉਂਦੀ, ਦੂਜੀ ਬਾਅਦ ਚੋਂ ਲੈ ਹਾਏ ਹਾਏ, ਨੀ ਪੱਠੇ ਬੜੇ ਭਾਰੇ। ਹਾਏ, ਮੈਂ ਇੰਝ ਜਾਂਦੀ ਹਾਂ ਤੇ ਰੇੜਾ ਲੈ ਆਉਂਦੀ ਤੇ ਕਹਿ ਦੂੰਗੀ ਥੋੜੇ ਜਿਹੇ ਖੜਨੇ ਆ, ਤੇ ਲੈ ਜਾਂਦੀ ਜਾਊਂ ਗੱਲਾਂ ਗੱਲਾਂ ਚ ਲਾ ਕੇ। ਬਥੇਰਾ ਡਰਦੀ ਸਰਪੰਚੀ ਦੇ ਨਾਂ ਤੋਂ, ਉਹਨੂੰ ਵੀ ਪਤਾ ਵੋਟਾਂ ਲੈਣੀਆਂ। ਨੀ ਭੈਣ, ਰੇੜਾ ਨਾ ਲੈ ਆਵਾਂ?
ਕੀ ਰੇੜਾ ਕੀ ਕਰਨਾ ਵਾ?
ਭੈਣਾ, ਪੱਠੇ ਤੇ ਮੇਰੇ ਨਾ ਹੱਥ ਜੇ ਬਾਹਾਂ ਜੀਆਂ ਦੁਖਦੀਆਂ ਤੇ ਮੈਂ ਥੋੜਾ ਰੇੜਾ ਲੈ ਆਉਂਦੀ, ਉਹ ਤੇ ਲੈ ਜਾਊਂਗੀ। ਖੜਨੇ ਤੇ ਮੈਂ ਥੋੜੇ ਜਿਹੇ ਹੀ ਆ।
ਇਹ ਮੇਰੀ ਗੱਲ ਸੁਣ,
ਹਾਂ ਹਾਂ, ਕਿਤੇ ਕਹਿਣ ਨਹੀਂ ਲੱਗੀ, ਰੇੜਾ ਹੀ ਹੈ।
ਚੱਲ ਫਿਰ ਘਰ ਨੂੰ
ਨੀ ਹਾਂ, ਹਾਏ ਨੀ, ਆਹ ਕੀ ਕਰੀ ਜਾਂਦੀ।
ਚੱਲ ਚੱਲ
ਨੀ ਮੇਰੇ ਪੱਠੇ ਨੀ, ਮੈਨੂੰ ਭੈਣਾ, ਮੈਨੂੰ ਪੱਠੇ ਦੇ ਦੇ।
ਚੱਲ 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 ਚੱਲ।
ਦੇ ਦੇ ਭੈਣਾ, ਥੋੜੇ ਜਿਹੇ ਪੱਠੇ ਦੇ ਦੇ, ਮੇਰੇ ਮੁੰਸ਼ੀ ਨੇ ਗੁੱਸੇ ਹੋਣਾ।
ਚੱਲ ਚੱਲ, ਜਾਨੀ ਨੀ, ਚੱਲ ਚੱਲ। ਮੈਂ ਰੇੜਾ ਭਾਲਦੀ ਪੱਠਿਆਂ ਦਾ।
ਆਈ ਫਿਰ ਹੁਣ ਵੋਟਾਂ ਲੈਣ ਆਈ, ਤੈਨੂੰ ਮੈਂ ਕੱਢੂੰ ਘਰੋਂ ਡੰਡਾ ਦੇ ਕੇ।
ਜਾਣੀ ਕਿ ਮੈਂ ਤੇਰੇ ਵੋਟਾਂ ਦੇ ਹਜੇ 5 ਸਾਲਾਂ ਨੂੰ ਆਉਣੀਆਂ, ਪਰ ਮੈਂ ਤੈਨੂੰ ਅੱਜ ਹੀ ਨਾ ਤੈਨੂੰ ਡੀਸੀ ਬਣਾ ਦਿੱਤੀ ਆ ਵਾ। ਕਿੱਡਾ ਕੁੜੇ ਨਾ ਕਪਾਲਿਆ।
ਦੇ ਦੇ ਹਾਂ ਥੋੜੇ ਜਿਹੇ।
ਚਲ ਜਾ ਇੱਥੋਂ। ਦੁਖੀ ਕਰ ਲਿਆ ਇਹਨਾਂ ਚੌਣੇ ਨੇ, ਕਦੀ ਕੋਈ ਪੱਠੇ ਲੈਣ ਆ ਜਾਂਦਾ, ਕਦੀ ਕੋਈ ਲੈਣ ਆ ਜਾਂਦਾ। ਭਲਮਾਨਸੀ ਨਾਲ ਮੈਂ ਕਿਹਾ ਚੱਲ ਇੱਕ ਰੁੱਗ ਦੇ ਦਿੰਨੀ, ਅੱਗੋਂ ਮੈਨੂੰ ਆਂਦੀ ਮੈਂ ਰੇੜਾ ਲੈ ਆਉਣੀ। ਦੱਸ ਹੱਦ ਹੋ ਗਈ ਕਿ ਨਹੀਂ ਇੰਨਾ ਗੱਲ ਕਰਨ ਵਾਲੀ ਇੰਨੀਆਂ ਗੱਲਾਂ ਕਰ ਗਈ।
ਭੈਣਾ ਦੇ ਦੇ ਥੋੜੇ ਜਿਹੇ ਪੱਠੇ ਵੇਖ ਲਾ।
ਚਲੀ ਜਾ ਤੈਨੂੰ ਮੈਂ ਇੱਥੋਂ। ਤੂੰ ਮੇਰੇ ਸਰਪੰਚ ਨੂੰ ਕਿੰਨੀਆਂ ਗੱਲਾਂ ਕੀਤੀਆਂ ਹੈ, ਗੱਲ ਤੇਰੇ ਮੇਰੇ ਤੱਕ ਰਹਿੰਦੀ, ਤੂੰ ਬੰਦਿਆਂ ਤੱਕ ਗੱਲ ਲੈ ਗਈ 20 20 ਤੂੰ ਗੱਲਾਂ ਕਿਤੇ।
ਮੈਂ ਨਹੀਂ ਕਰਦੀ ਤੇਰੇ ਸਰਪੰਚ ਨੂੰ ਗੱਲਾਂ, ਨਹੀਂ ਕਰਦੀ। ਤੂੰ ਵੀ ਮੇਰੇ ਮੁੰਸ਼ੀ ਨੂੰ ਕੀਤੀਆਂ ਹੀ ਆ।
ਚੱਲ ਚੱਲ ਚੱਲ, ਮੈਂ ਕੋਈ ਪੱਠੇ ਨਹੀਂ ਦੇਣੇ। ਮੇਰੇ ਘਰੇ ਨਹੀਂ ਅੱਜ ਤੋਂ ਬਾਅਦ ਤੂੰ ਵੜਨੀ ਚਾਹੀਦੀ। ਤੇ ਜਾਣ
ਵੇ ਤੂੰ ਵੀ ਮੇਰੇ ਮੁੰਸ਼ੀ ਨੂੰ ਕੀਤੀਆਂ ਹੀ ਆ, ਮੈਂ ਵੀ ਕਰਤੀਆਂ ਦੱਸ।
ਏਦਾਂ ਨਹੀਂ ਇਹਨੇ ਜਾਣਾ, ਏਡੀ ਢੀਠ ਮਿੱਟੀ ਦੀ ਕਿਤੇ। ਮੈਂ ਨੀ ਬੂਹੇ ਅੱਗੋਂ ਹਿੱਲਦੀ ਨੀ ਗੀ, ਬੂਹਾ ਹੀ ਮਾਰਨਾ ਪੈਣਾ। ਦਫਾ ਹੋਵੇ ਕਿਤੇ ਜਾ ਕੇ, ਇਹ ਜਾਨ ਹੀ ਖਾ ਲਈ ਇਹਨੇ ਮੇਰੀ। ਇੰਨਾ ਤਾਂ ਮੈਨੂੰ ਪੰਮੋ ਨੇ ਨੀ ਤੰਗ ਕੀਤਾ ਜਿੰਨਾ ਮੈਨੂੰ ਇਹਨੇ ਤੰਗ ਕਰ ਦਿੱਤਾ। ਉਹ ਤਾਂ ਸਗੋਂ ਵੱਢ ਕੇ ਥੱਬਾ ਲੈ ਗਈ, ਨਹੀਂ ਤੇ ਘਰੋਂ ਚੁੱਕਣ ਉਹ ਵੀ ਆਂਦੀ ਮੈਂ ਰੇੜਾ ਲੈ। ਮੈਨੂੰ ਵਰਤਣਾ ਹੀ ਛੱਡਣਾ ਪੈਣਾ, ਨਹੀਂ ਤੇ ਇਹਨੇ ਮੈਨੂੰ ਲੁੱਟ ਕੇ ਖਾ ਜਾਣੀਆਂ, ਮਿੰਟ ਕਰ ਦੇਣੀਆਂ ਕੰਗਾਲ, ਤੇ ਸਰਪੰਚ ਨੇ ਤੇ ਮਾਰ ਮਾਰ ਛਿੱਤਰ ਮੈਨੂੰ ਘਰੋਂ ਕੱਢ ਦੇਣਾ। ਚੱਲ ਮਾੜਾ ਪਾਣੀ ਪੀ, ਇਹਨਾਂ ਤਾਂ ਮੈਨੂੰ ਅੱਜ ਖਾ ਹੀ ਲਿਆ ਸਗਾਤਾਂ ਜੀਆਂ ਨੇ ਕਿਤੇ। ਇੱਕ ਅੰਤਰਾ ਟੁੱਟਾ ਜਿਹਾ ਬੂਹਾ ਆਖਿਆ ਸਹੀ ਕਰਾ ਲਾ, ਇਹ ਵੀ ਖੁੱਲ ਜਾਂਦਾ ਆਪਣੇ ਆਪ।